ਅ, ਦੇਸ਼ ਦੁਨੀਆ ਦੇ ਵਿੱਚ ਅ, ਬੈਠੇ ਰੌਣਕ ਪੰਜਾਬ ਦੀ ਟੈਲੀਵਿਜ਼ਨ ਦੇ ਸਰੋਤਿਓ ਤੇ ਦਰਸ਼ਕੋ, ਮੈਂ ਦਾਸ ਰੌਸ਼ਨ ਖੈੜਾ ਤੁਹਾਡੇ ਲਈ ਹਰ ਵਾਰ ਨੰਗੇ ਪੈਰਾਂ ਦਾ ਸਫ਼ਰ ਵਿਸ਼ੇ ਦਿਨ ਕਿਸੇ ਨਾ ਕਿਸੇ ਚੰਗੀ ਉਚੇਰੀ ਸ਼ਖਸੀਅਤ ਨੂੰ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ, ਤੁਹਾਨੂੰ ਤੁਹਾਡੇ ਸਨਮੁਖ ਕਰਦੇ ਹਾਂ, ਤੁਹਾਡੇ ਰੂਬਰੂ ਕਰਦੇ ਹਾਂ। ਸਾਡਾ ਮਕਸਦ ਕੇਵਲ ਤੇ ਕੇਵਲ ਹੁੰਦਾ ਇਹ ਹੁੰਦਾ ਕਿ ਜਿਸ ਕਿਸੇ ਵੀ ਮਹਾਨ ਵਿਅਕਤੀ ਨੇ, ਆਮ ਵਿਅਕਤੀ ਨੇ ਮਹਾਨਤਾ ਹਾਸਲ ਕਰਨ ਵਾਸਤੇ ਨੰਗੇ ਪੈਰਾਂ ਦਾ ਸਫ਼ਰ ਕਰਦੇ ਹਾਂ, ਜਿਹੜੇ ਪੈਂਡੇ ਤੈਅ ਕੀਤੇ ਆ, ਉਹਨਾਂ ਪੈਂਡੇ ਦੀ ਨਿਸ਼ਾਨਦੇਹੀ ਕੀਤੀ ਜਾਵੇ ਤੇ ਉਹ ਨਿਸ਼ਾਨਦੇਹੀ ਕਰਦਿਆਂ ਹੀ ਤੁਹਾਡੇ ਸਨਮੁਖ ਕੀਤਾ ਜਾਵੇ ਤਾਂ ਕਿ ਤੁਸੀਂ ਅਸੀਂ ਉਹਨਾਂ ਨੂੰ ਜਾਣ ਸਕੀਏ, ਉਹਨਾਂ ਦੀ ਵੇਦਨਾ, ਉਹਨਾਂ ਦੀ ਸੰਵੇਦਨਾ, ਉਹਨਾਂ ਦੀ ਕਾਵਿਕਤਾ, ਉਹਨਾਂ ਦੇ ਹੋਰ ਜੀਵਨ ਨੂੰ ਸਮਰਪਿਤ ਕੀਤੇ ਹੋਏ ਕਾਰਜਾਂ ਦੀ ਜਿਹੜੀ ਬਹੁਤ ਸਾਰੀ ਲੜੀ ਹੁੰਦੀ ਆ, ਉਹ ਸਾਹਮਣੇ ਆਵੇ। ਇਸੇ ਵਿਸ਼ੇ ਦੀ ਅਸੀਂ ਕਦੇ ਲਿਖਾਰੀ ਲਿਆਉਂਦੇ ਹਾਂ, ਕਦੇ ਖਿਡਾਰੀ ਲਿਆਉਂਦੇ ਹਾਂ, ਕਦੇ ਡਾਕਟਰ ਲਿਆਉਂਦੇ ਹਾਂ, ਕਦੇ ਕਿਸਾਨ ਲੈ ਕੇ ਆਉਂਦੇ ਹਾਂ, ਤਾਂ ਕਿ ਉਹ ਸਾਡੇ ਇਸ ਧਰਤੀ ਦੇ ਜਿਹੜੇ ਮਤਲਬ ਮੁੱਖ ਪਾਤਰੀ ਨੇ, ਮੁੱਖ ਨਾਇਕ ਨੇ, ਜਿਨ੍ਹਾਂ ਨੇ ਆਪਣਾ ਨਿਵੇਕਲਾ ਸਥਾਨ ਬਣਾਇਆ, ਆਪਣੇ ਜੀਵ ਜੀਵਨ ਦੇ ਸੰਘਰਸ਼ ਨੂੰ ਉਹ ਮੁਕਾਮ ਹਾਸਲ ਕੀਤਾ ਹੈਗਾ ਆਪਣੀ ਮਿਹਨਤ ਦੇ ਨਾਲ, ਜਿੱਥੋਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਅੱਜ ਸਾਡੇ ਸਾਡੇ ਕੋਲ ਬਹੁਤ ਹੀ ਪਿਆਰੀ ਸ਼ਖਸੀਅਤ ਸਰਦਾਰ ਹਰਜਿੰਦਰ ਸਿੰਘ ਜੀ ਪੱਤੜ, ਜੋ ਕੈਨੇਡਾ ਵਿੱਚ ਤਿੰਨ ਦਹਾਕਿਆਂ ਤੋਂ ਵੱਧ ਸਮਾਂ ਹੋ ਗਿਆ ਕਿ ਆਪਣੀ ਰੋਜ਼ੀ ਰੋਟੀ ਲਈ ਗਏ, ਮੌਂਟਰੀਅਲ ਰਹਿ ਰਹੇ ਨੇ। ਮੌਂਟਰੀਅਲ ਦੇ ਵਿੱਚ ਰਹਿੰਦਿਆਂ ਹੋਇਆਂ ਜਿੱਥੇ ਆਪਣਾ ਕੰਮ ਕਾਜ, ਆਪਣਾ ਪਰਿਵਾਰ ਪਾਲਿਆ, ਆਪਣਾ ਜੀਵਨ ਨਿਰਵਾਹ ਕੀਤਾ, ਉੱਥੇ ਕਵਿਤਾ ਜਿਹੜੀ ਉਹਨਾਂ ਦੇ ਹੱਡਾਂ ਵਿੱਚ ਰਚੀ ਹੋਈ ਹੈ, ਲਹੂ ਦੇ ਵਿੱਚ ਹੈ। ਉਹ ਲਹੂ ਦੇ ਵਿੱਚ ਕਵਿਤਾ ਵਾਲਾ ਸ਼ਬਦ ਹੈਗਾ, ਉਹ ਨਹੀਂ ਭੁੱਲੇ। ਉਹਨੇ ਜਗਾਉਣਾ ਰਾਤ ਨੂੰ, ਥੱਕਿਆ ਉਹਨੇ ਵੀ ਆਉਣਾ, ਆ ਕੇ ਫਿਰ ਅੱਧੀ ਰਾਤ ਉੱਠ ਪੈਣਾ ਵੀ ਮੈਨੂੰ ਕਵਿਤਾ ਨੇ ਹਾਕ ਮਾਰੀ ਆ, ਮੈਨੂੰ ਆਮਦ ਆਈ ਆ ਕਵਿਤਾ ਦੀ, ਫਿਰ ਕਵਿਤਾ ਲਿਖ ਲੈਣੀ। ਉਹਦਾ ਕਾਰਨ ਇਹ ਹੈ ਕਿ ਮੈਂ ਕਿਹਾ ਨਾ, ਆਪਣੇ ਲਹੂ ਦੇ ਵਿੱਚ ਰੰਗ ਆ, ਲਹੂ 'ਚ ਰੰਗ ਇਸ ਕਰਕੇ ਕਿ ਸੁਰਜੀਤ ਪਾਤਰ ਸਾਹਿਬ ਜੋ ਮਤਲਬ ਇਸ ਸਦੀ ਦੇ ਮਹਾਨ ਸ਼ਾਇਰ ਹੋਏ ਨੇ ਇਸ ਧਰਤੀ ਗ੍ਰਹਿ ਦੇ ਉੱਤੇ, ਪੰਜਾਬੀ ਦੇ ਸ਼ਾਇਰ, ਜਿਨ੍ਹਾਂ ਦੀਆਂ ਕਵਿਤਾਵਾਂ, ਜਿਨ੍ਹਾਂ ਦੀਆਂ ਰਚਨਾਵਾਂ ਦੁਨੀਆ ਦੀਆਂ ਬਹੁਤ ਸਾਰੀਆਂ ਭਾਸ਼ਾਵਾਂ ਦੇ ਵਿੱਚ ਵੀ ਅਨੁਵਾਦ ਹੋ ਚੁੱਕੀਆਂ ਔਰ ਇਸ ਪਦਮ ਸ਼੍ਰੀ ਅਵਾਰਡੀ ਸੀ, ਪਿਛਲੇ ਸਾਲ ਸਾਡੇ ਕੋਲ ਚਲੇ ਗਏ। ਅੱਜ ਉਹਨਾਂ ਦੇ ਸਕੇ ਭਤੀਜਾ ਜੀ ਹਰਿੰਦਰ ਸਿੰਘ ਪੱਤੜ ਜੋ ਸਾਡੇ ਕੋਲ ਆਏ ਨੇ, ਜਿੱਥੇ ਅਸੀਂ ਸੁਰਜੀਤ ਪਾਤਰ ਸਾਹਿਬ ਨੂੰ ਯਾਦ ਕਰਦੇ ਹਾਂ, ਉੱਥੇ ਪੱਤੜ ਸਾਹਿਬ ਨੂੰ ਵੀ ਜੀ ਆਖਦੇ ਹਾਂ। ਹਰਿੰਦਰ ਸਿੰਘ ਪੱਤੜ ਸਾਹਿਬ, ਪਹਿਲੀ ਗੱਲ ਤਾਂ ਹੈ ਕਿ ਤੁਸੀਂ ਮੈਨੂੰ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਤੁਹਾਡੇ ਲਹੂ ਦੇ ਵਿੱਚ ਹੀ ਕਲਾ ਵਾ, ਤੁਹਾਡੇ ਲਹੂ ਦੇ ਵਿੱਚ।
ਮਿਹਰਬਾਨੀ ਜੀ, ਬਹੁਤ ਬਹੁਤ
ਜੇ ਦੀਦਾਰ ਪਰਦੇਸੀ ਉਹਨਾਂ ਦੀ ਗੱਲ ਕਰਦੇ ਹਾਂ, ਉਹ ਵੀ ਆਪਣੇ ਕੀਨੀਆ ਦੇ ਮੁਹੰਮਦ ਰਫੀ ਰਹੇ ਆ। ਜੇ ਸੁਰਜੀਤ ਪਾਤਰ ਰਹੇ ਆ, ਉਹ ਵੀ ਬਾਬਾ ਬੋਹੜ ਰਹੇ ਹੈਗੇ ਆ। ਤੁਸੀਂ ਉਸੇ ਹੀ ਅੰਸ਼ ਤੇ ਵੰਸ਼ ਦੇ ਵਿੱਚੋਂ ਹੀ ਤੁਹਾਡੇ ਕੋਲ ਕਵਿਤਾ, ਇਹ ਕਵਿਤਾ ਤੁਹਾਡੇ ਕੋਲ ਕਿੱਦਾਂ, ਪਰਿਵਾਰ 'ਚ ਕਿੱਦਾਂ ਬਣੀ ਆ?
ਸਭ ਤੋਂ ਪਹਿਲਾਂ ਤਾਂ ਰੋਸ਼ਨ ਜੀ ਬਹੁਤ ਬਹੁਤ ਸ਼ੁਕਰੀਆ ਅਤੇ ਤੁਸੀਂ ਮੈਨੂੰ ਇੱਥੇ ਨੰਗੇ ਪੈਰਾਂ ਦਾ ਸਫ਼ਰ ਪ੍ਰੋਗਰਾਮ ਦੇ ਵਿੱਚ ਸੱਦਾ ਦਿੱਤਾ ਅਤੇ ਸਾਰੇ ਹੀ ਸਰੋਤਿਆਂ ਦਾ, ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਅੱਜ ਸੁਣ ਰਹੇ ਆ। ਜਿਹੜਾ ਤੁਹਾਡਾ ਸਵਾਲ ਹੈ, ਇਹ ਨਾ ਬਚਪਨ ਦੀ ਗੱਲ ਹੈ, ਜਦੋਂ ਮੈਂ ਬਹੁਤ ਛੋਟਾ ਸੀ ਉਦੋਂ ਮੈਂ ਸਾਡੇ ਘਰ ਦਾ ਮਾਹੌਲ ਜਿਹੜਾ ਸੀ ਉਹ ਸੰਗੀਤਕ ਸੀ,
ਹੂੰ
ਕਿਉਂਕਿ ਸਾਡੇ ਮੇਰੇ ਬਾਬਾ ਜੀ ਸਰਦਾਰ ਹਰਭਜਨ ਸਿੰਘ ਜੀ, ਉਹਨਾਂ ਨੇ ਗੁਰਬਾਣੀ ਸਾਡੇ ਸਾਡੇ ਘਰ ਹੀ ਨਹੀਂ, ਸਾਡੇ ਪਿੰਡ ਦੇ ਵਿੱਚ ਵੀ ਗੁਰਬਾਣੀ ਉਹਨਾਂ ਨੇ ਲੈ ਕੇ ਆਂਦੀ। ਉਹਨਾਂ ਨੇ ਗੁਰਦੁਆਰਾ ਸਾਹਿਬ, ਪਹਿਲਾ ਗੁਰਦੁਆਰਾ ਸਾਹਿਬ ਜਿਹੜਾ ਪਿੰਡ ਦੇ ਵਿੱਚ ਬਣਾਇਆ, ਉਹ ਉਹਨਾਂ ਨੇ ਉਹ ਸਭ ਤੋਂ ਪਹਿਲਾਂ ਮਤਲਬ ਕਿ ਉਹਨਾਂ ਦਾ ਅਸਲ ਦੇ ਵਿੱਚ ਉਹ ਹਿੱਸਾ ਸੀ।
ਹੂੰ ਗੁਰਮੁਖੀ ਦੀਆਂ ਕਲਾਸਾਂ ਹੀ ਕਹਿੰਦੇ ਉਹ ਲਾਉਂਦੇ ਸੀ ਸਭ ਤੋਂ ਪਹਿਲਾਂ।
ਹਾਂਜੀ, ਉਹ ਗੁਰਮੁਖੀ ਦੀਆਂ ਕਲਾਸਾਂ ਲਾਉਂਦੇ ਨੇ ਬਹੁਤ। ਅੱਜ ਵੀ ਜਿਹੜੀਆਂ ਜਨਾਨੀਆਂ ਜਾਂ ਔਰਤਾਂ ਜਿਹੜੀਆਂ ਬਜ਼ੁਰਗ ਹੋ ਚੁੱਕੀਆਂ ਆ, ਉਹ ਕਹਿੰਦੀਆਂ ਵੀ ਅਸੀਂ ਤੁਹਾਡੇ ਬਾਬਾ ਜੀ ਕੋਲ ਪੜ੍ਹੀਆਂ ਸੀ।
ਹੂੰ ਹੂੰ
ਫਿਰ ਮੇਰੇ ਫਾਦਰ ਸਾਹਿਬ ਉਹ ਗੁਰਬਾਣੀ ਪੜ੍ਹਦੇ ਸੀ, ਗੁਰਬਾਣੀ ਗਾਉਂਦੇ ਸੀ ਅਤੇ ਧਾਰਮਿਕ ਕਵਿਤਾਵਾਂ ਲਿਖਦੇ ਸੀ।
ਹੂੰ
ਹਾਲਾਂਕਿ ਉਹਨਾਂ ਨੇ ਸਾਨੂੰ ਉਹਨਾਂ ਨਹੀਂ ਅਸੀਂ ਉਹਨਾਂ ਨੂੰ ਸੁਣਿਆ ਨਾ ਜ਼ਿਆਦਾ ਉਹਨਾਂ ਨੂੰ, ਕਿਉਂਕਿ ਉਹ ਛੇਤੀ ਬਾਹਰ ਚਲੇ ਗਏ ਸੀ। ਫਿਰ ਪਰਦੇਸੀ ਸਾਹਿਬ ਜਿਹੜੇ ਉਹ ਤਾਂ ਬਹੁਤ ਪ ਮਸ਼ਹੂਰ ਹੋ ਗਏ ਸੀ ਚਾਚਾ ਜੀ, ਉਹਨਾਂ ਨੂੰ ਬਹੁਤ ਸੁਣਿਆ।
ਹੂੰ ਬਿਲਕੁਲ।
ਮਤਲਬ ਕਿ ਫਿਰ ਜਿੱਦਾਂ ਜਦੋਂ ਉਹਨਾਂ ਦਾ ਨਾਮ ਵੱਡਾ ਹੋ ਜਾਂਦਾ ਸੀ, ਸਾਨੂੰ ਵੀ ਆਪਣੇ ਅੰਦਰ ਇੱਕ ਹਵਾਲਾ ਜਿਹਾ ਆਉਂਦਾ ਸੀ ਵੀ ਅਸੀਂ ਵੀ ਯਾਰ ਕੁਛ ਕਰੀਏ। ਫਿਰ ਪਾਤਰ ਸਾਹਿਬ ਤਾਂ ਮਤਲਬ ਕਿ ਐਂ ਲੱਗਾ ਵੀ ਜਿਵੇਂ ਤੁਸੀਂ ਕਿਹਾ ਵੀ ਬਾਬਾ ਬੋਹੜ ਹੈ ਨਾ, ਉਹ ਤਾਂ ਸਾਨੂੰ ਐਂ ਲੱਗਾ ਅਸਲ ਦੇ ਵਿੱਚ ਵੀ ਇਹ ਇਕੱਲੀ ਇਹ ਕਵਿਤਾ ਹੀ ਨਹੀਂ ਪਾਤਰ ਸਾਹਿਬ ਲਿਖਦੇ, ਉਹ ਇਨਸਾਨ ਵੀ ਇੰਨੇ ਵਧੀਆ, ਅਤੇ ਸਾਨੂੰ ਐਂ ਲੱਗਾ ਅਸਲ ਦੇ ਵਿੱਚ ਵੀ ਇਹ ਇਹ ਕਵਿਤਾ ਹੀ ਬਣਾਉਂਦੀ ਹੈ,
ਹੂੰ ਹਾਏ ਹਾਏ, ਸੱਚੀ ਗੱਲ ਹੈ, ਸੱਚੀ ਗੱਲ।
ਇਹ ਕਵਿਤਾ ਹੀ ਬਣਾਉਂਦੀ ਹੈ।
ਹੂੰ
ਅਤੇ ਫਿਰ ਅਸਲ ਦੇ ਵਿੱਚ ਮੇਰੇ ਤਾਂ ਉੱਤੇ ਅਸਰ ਹੀ ਇਸ ਗੱਲ ਦਾ ਹੋਇਆ ਕਿ ਪਾਤਰ ਸਾਹਿਬ ਜਿਵੇਂ ਕਵਿਤਾ ਲਿਖਦੇ ਉੱਦਾਂ ਦੇ ਹੀ ਉਹ ਆਪ ਦੁਨੀਆ ਦੇ ਵਿੱਚ ਵਿਚਰਦੇ ਆ। ਉਹਨਾਂ ਦੇ ਵਿੱਚ ਕੋਈ ਭੇਦ ਭਾਵ ਨਹੀਂ ਵੀ ਇੱਦਾਂ ਨਹੀਂ ਗਾ ਵੀ ਉਹ ਕਹਿੰਦੇ ਕੁਛ ਹੋਰ ਆ, ਕਰਦੇ ਕੁਛ ਹੋਰ ਆ, ਕੋਈ ਫਰਕ ਨਹੀਂ ਸੀ।
ਕਹਿਣੀ ਕਰਨੀ ਫਰਕ ਨਹੀਂ ਸੀ ਕੋਈ।
ਅਤੇ ਮੈਂ ਈਵਨ ਉਹ ਵੀ ਦੇਖਿਆ ਟਾਈਮ ਵੀ ਜਦੋਂ ਉਹਨਾਂ ਦਾ ਕੱਦ ਇੰਨਾ ਉੱਚਾ ਹੋ ਚੁੱਕਾ ਸੀ ਸਾਡੀ ਨਜ਼ਰ 'ਚ, ਉਹਨਾਂ ਨੇ ਉਸ ਕੱਦ ਨੂੰ ਵੀ ਆਪਣੇ ਕਦੀ ਇੰਨਾ ਉੱਚਾ ਨਹੀਂ ਮਹਿਸੂਸ ਕੀਤਾ।
ਹੂੰ
ਮੈਂ ਥੋੜ੍ਹੇ ਜਿਹਾ ਪਹਿਲਾਂ ਹੀ ਗੱਲ ਕਰਦਾ ਸੀਗਾ ਸਾਜਨ ਹੋਣਾ ਦੇ ਨਾਲ ਕਿ ਤੁਸੀਂ ਦੇਖੋ ਉਹਨਾਂ ਦੀ ਨਿਰਮਾਣਤਾ।
ਹਾਂ ਹੂੰ
ਅਸੀਂ ਕਵਿਤਾ ਜਿਹੜੀ ਕਿਤਾਬ ਛਪ ਰਹੀ ਹੈ ਉਹਦਾ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਉਹਨਾਂ ਦਾ ਉਹਦਾ ਮੁੱਖ ਬੰਦ ਲਿਖ ਦਿਓ। ਪਹਿਲਾਂ ਮੈਨੂੰ ਕਹਿੰਦੇ ਰਹੇ ਵੀ ਮੇਰੇ ਕੋਲ ਟਾਈਮ ਨਹੀਂ, ਮੇਰੇ ਕੋਲ ਟਾਈਮ ਨਹੀਂ, ਮੈਂ ਕਰਦਾ, ਮੈਂ ਕਰੂੰਗਾ ਜ਼ਰੂਰ।
ਹਾਂ
ਫਿਰ ਇੱਕ ਦਿਨ ਮੈਨੂੰ ਆਪੇ ਹੀ ਉਹਨਾਂ ਨੇ ਲਿਖ ਕੇ ਦੋ ਪੈਰੇ ਭੇਜ ਦਿੱਤੇ ਪੈਨ ਦੇ ਨਾਲ।
ਹਾਂ
ਮੈਂ ਉਹ ਸਾਜਨ ਹੋਣਾ ਨੂੰ ਕਹਿੰਦਾ ਸੀ ਵੀ ਮੈਂ ਕਿਹਾ ਵੀ ਜੇ ਉਹ ਨਾ ਵੀ ਮੈਨੂੰ ਭੇਜਦੇ, ਹੈ ਨਾ, ਮੈਂ ਤਾਂ ਉਹਨਾਂ ਦਾ ਭਤੀਜਾ ਹੀ ਸੀ, ਹੈ ਨਾ, ਮੈਂ ਉਹਨਾਂ ਨੂੰ ਕਿਹੜਾ ਕੁਛ ਕਹਿ ਦੇਣਾ ਸੀਗਾ।
ਹੂੰ ਹਾਂ ਹਾਂ
ਪਰ ਇਹ ਦੇਖੋ ਤੇ ਨਾਲ ਹੀ ਲਿਖ ਦਿੱਤਾ ਵੀ ਹੁਣ ਮੈਂ ਕੱਲ੍ਹ ਨੂੰ ਇਹਨੂੰ ਪੂਰਾ ਕਰ ਦੇਣਾ ਹੈ। ਅਤੇ ਮੈਨੂੰ ਇਹ ਗੱਲ ਕਹਿੰਦਿਆਂ ਮੇਰਾ ਮਨ ਭਰਦਾ ਵੀ ਉਹ ਸਿਰਫ ਪੰਜ ਦਿਨ ਪਹਿਲਾਂ ਦੀ ਗੱਲ ਸੀ ਜਿੱਦਣ ਚਾਚਾ ਜੀ ਗਏ ਆ।
ਓਏ ਰੱਬਾ, ਹਾਂ, ਹੂੰ
ਅਤੇ ਉਸ ਮੈਨੂੰ ਨਹੀਂ ਪਤਾ ਵੀ ਕਿਵੇਂ ਉਹਨਾਂ ਦੇ ਦਿਮਾਗ 'ਚ ਆਈ ਵੀ ਹੁਣ ਮੈਂ ਇਹ ਵੀ ਕਰ ਦੇਵਾਂ, ਕਿਤੇ ਰਹਿ ਹੀ ਨਾ ਜਾਵੇ, ਹੈ ਨਾ।
ਹੂੰ ਤੁਹਾਨੂੰ ਵਿਰਾਸਤੀ ਸ਼ਬਦਾਂ ਨਾਲ ਮਤਲਬ ਖਜ਼ਾਨਾ ਦੇ ਗਏ।
ਹਾਂਜੀ ਹਾਂਜੀ ਜੀ।
ਹੂੰ ਵਾਹ।
ਅਤੇ ਬਾਕੀ ਸਾਡਾ ਪਿੰਡ ਤਾਂ ਜਿਵੇਂ ਹੁਣ ਕਹੀਏ ਵੀ ਮੈਨੂੰ ਐਂ ਲੱਗਦਾ ਵੀ ਸਾਡੇ ਤਾਂ ਕਵਿਤਾ ਦਾ ਪ੍ਰਵਾਹ ਚੱਲਦਾ, ਪਰ ਥੋੜ੍ਹਾ ਜਿਹਾ ਮੈਨੂੰ ਮਹਿਸੂਸ ਹੋਇਆ ਵੀ ਉਹ ਪ੍ਰਵਾਹ ਅੱਗੇ ਰੁਕ ਰਿਹਾ ਲੱਗਦਾ।
ਹੂੰ ਹੂੰ
ਹਾਲਾਂਕਿ ਮੇਰਾ ਭਤੀਜਾ ਵੀ ਲਿਖਦਾ,
ਹੂੰ
ਜਿਵੇਂ ਸਾਜਨ ਹੁਣੀ ਤਾਂ ਲਿਖਦੇ ਹੀ ਆ।
ਮੋਹਨਪ੍ਰੀਤ, ਹੂੰ ਹੂੰ
ਹਾਂਜੀ, ਮੋਹਨਪ੍ਰੀਤ ਸਿੰਘ ਪੱਤੜ ਉਹ ਲਿਖਦਾ, ਪਰ ਉਹ ਤੋਂ ਅਗਾਂਹ ਮੈਨੂੰ ਅਜੇ ਨਹੀਂ ਦਿਸਦਾ ਕੁਛ ਵੀ।
ਹੂੰ
ਮੈਂ ਕੱਲ੍ਹ ਵੀ ਪੁੱਛਦਾ ਸੀ ਸਾਜਨ ਹੁਣਾਂ ਨੂੰ, ਮੈਂ ਕਿਹਾ ਵੀ ਅੱਗੇ ਕੋਈ ਆਪਣੇ ਨੌਜਵਾਨ ਲਿਖਦਾ ਪਿੰਡੋਂ?
ਹੂੰ ਹੂੰ
ਕਹਿੰਦੇ ਨਹੀਂ, ਕੋਈ ਨਹੀਂ ਲਿਖਦਾ।
ਸੋਕਾ ਪੈ ਜਾਂਦੀ ਸੰਭਾਵਨਾ ਹੈਗੀ ਨਾ, ਪਰ ਮੈਨੂੰ ਨਹੀਂ ਲੱਗਦਾ ਕਿ ਤੁਹਾਡੀ ਉਹ ਧਰਤੀ ਇੰਨੀ ਜ਼ਰਖੇਜ਼ ਹੈਗੀ ਆ ਪੱਤੜ ਕਲਾਂ ਦੀ।
ਹਾਂ, ਜਿਵੇਂ ਹਾਂ ਐਂ ਲੱਗਦਾ ਵੀ। ਹਾਂਜੀ ਜੀ
ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ ਕਿ ਗੁਰੂ ਗ੍ਰੰਥ ਸਾਹਿਬ ਇੱਕ ਮਹਾਕਾਵ ਆ, ਤੇ ਉਸ ਮਹਾਕਾਵ ਦੀ ਸਮਝ ਤੁਹਾਡੇ ਦਾਦਾ ਜੀ ਨੂੰ ਸੀ, ਠੀਕ ਹੈ ਨਾ ਜੀ?
ਜੀ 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 ਜੀ
ਤੇ ਉਹ ਮਹਾਕਾਵ ਦੇ ਕਰਕੇ ਉਹਨਾਂ ਨੇ ਗੁਰਮੁਖੀ ਨਾਲ ਲੋਕਾਂ ਨੂੰ ਜੋੜਿਆ।
ਜੀ ਬਿਲਕੁਲ ਬਿਲਕੁਲ
ਤੇ ਤੁਸੀਂ ਉਸ ਅੰਸ਼ ਦੇ ਵੰਸ਼ ਹੋ ਜਿਹੜੇ ਤੁਹਾਡੇ ਦਾਦਾ ਜੀ ਨੇ ਪੱਤਲਾਂ ਦੇ ਵਿੱਚ, ਜਦੋਂ ਪੰਜਾਬੀ ਬੋਲਣਾ ਵੀ ਗੁਨਾਹ ਹੁੰਦਾ ਅੰਗਰੇਜ਼ਾਂ ਦੇ ਰਾਜ ਦੇ ਵਿੱਚ, ਤੇ ਠੀਕ ਆ, ਉਹਨਾਂ ਨੇ ਕਿੰਨਾ ਇੱਕ ਜਫਰੀ ਨਹੀਂ ਜਾਲਿਆ, ਇੱਕ ਚੈਲੰਜ ਕਬੂਲ ਕੀਤਾ, ਚੁਣੌਤੀ ਨੂੰ ਮਜ਼ਬੂਤ ਕੀਤਾ, ਉਹਨਾਂ ਨੇ ਗੁਰਮੁਖੀ ਦੀਆਂ ਕਲਾਸਾਂ ਲਾਉਣੀਆਂ ਸ਼ੁਰੂ ਕੀਤੀਆਂ।
ਜੀ ਜੀ ਬਿਲਕੁਲ ਕੀਤਾ ਜੀ ਜੀ
ਤੇ ਅੱਜ ਗੁਰਦੁਆਰਾ ਸਾਹਿਬ ਤੇ ਇੱਕ ਵਾਕਿਆ ਗੁਰੂ ਦਾ ਦੁਆਰਾ, ਉੱਥੇ ਲੋਕੀ ਸਿੱਖਣ ਜਾਂਦੇ ਸੀ, ਕਰਨ ਜਾਂਦੇ ਸੀਗੇ।
ਜੀ
ਤੇ ਮੈਂ ਆਹ ਤੁਹਾਡੀ ਕਿਤਾਬ ਜਿਹੜੀ ਨਾ ਪੈਂਡਾ ਦੇ ਕਾਵਿ ਸੰਗ੍ਰਹਿ ਹੈਗਾ, ਤੇ ਮੈਂ ਦਰਸ਼ਕਾਂ ਦੇ ਸਾਹਮਣੇ ਕਰ ਰਿਹਾ ਹੈਗਾ।
ਜੀ
ਮੈਂ ਪੈਂਡਾ ਦੇ ਮਤਲਬ ਦੇਖਿਆ ਸੀ, ਸਰਵਰਕ ਵੇਖਦਾ ਸੀ, ਮੈਨੂੰ ਬੜਾ ਪਿਆਰਾ ਲੱਗਾ। ਤੁਹਾਡੀਆਂ ਜਿਹੜੀ ਜਾਂਦਾ ਨਾ ਪੈਹਾ ਜਾਂਦਾ, ਉਸ ਪੈਹੇ ਦੇ ਉੱਪਰ ਹੀ ਮਤਲਬ ਜਿਹੜੀਆਂ ਪੈੜਾਂ ਲਿਖੀਆਂ ਹੈਗੀਆਂ, ਤੁਹਾਡੀਆਂ ਪੈੜਾਂ ਦੀ ਨਿਸ਼ਾਨਦੇਹੀ ਕੀਤੀ ਆ ਤੁਹਾਡੇ ਚਾਚਾ ਜੀ ਨੇ, ਸੁਰਜੀਤ ਪਾਤਰ ਸਾਹਿਬ ਨੇ।
ਜੀ ਜੀ ਜੀ
ਮੈਂ ਉਹਨਾਂ ਦੇ ਜ਼ਰੂਰ ਸ਼ਬਦ ਪੜ੍ਹਾਂਗਾ ਕਿ ਉਹਨਾਂ ਨੂੰ ਇੱਕ ਸ਼ਰਧਾਂਜਲੀ ਹੋਵੇਗੀ ਨਾ।
ਜੀ ਜੀ ਜ਼ਰੂਰ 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 ਬਿਲਕੁਲ।
ਹਾਂ, ਹਰਜਿੰਦਰ ਦਾ ਬਚਪਨ ਤਾਂ ਆਮ ਪਿੰਡਾਂ ਦੇ ਮੁੰਡਿਆਂ ਜਿਹਾ ਹੀ ਸੀ, ਪਰ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਉਸ ਦੀ ਜਵਾਨੀ ਦਾ ਪੈਂਡਾ ਬਹੁਤ ਬਿਖਰਾ ਰਿਹਾ ਬਿਖੜਾ ਰਿਹਾ। ਕਈ ਕਈ ਹੋਰਾਂ ਵਾਂਗ ਕਿੰਨੇ ਦੇਸ਼ਾਂ ਮਹਾਂਦੀਪਾਂ ਦੇ ਸਰਹੱਦਾਂ ਉਲੰਘ ਕੇ, ਦੁੱਖ, ਖੌਫ ਤੇ ਵਿਯੋਗ ਦੇ ਪੈਂਡੇ ਝਾਕ ਕੇ ਆਖਰ ਉਹ ਮੌਂਟਰੀਅਲ ਕੈਨੇਡਾ ਜਾ ਕੇ ਵਸਣ ਦੇ ਯੋਗ ਹੋਇਆ। ਕਵਿਤਾ ਉਹ ਸਕੂਲ ਕਾਲਜ ਪੜ੍ਹਦਿਆਂ ਵੀ ਲਿਖਦਾ ਹੁੰਦਾ ਸੀ, ਪਰ ਇਸ ਸਫ਼ਰ ਦੌਰਾਨ ਉਹ ਤੇ ਕਵਿਤਾ ਇੱਕ ਦੂਜੇ ਦੇ ਹੋਰ ਕਰੀਬ ਆ ਗਏ।
ਕਰੀਬ ਆ ਗਿਆ ਬਿਲਕੁਲ।
ਹਰਜਿੰਦਰ ਦੀਆਂ ਕਵਿਤਾਵਾਂ ਮੈਨੂੰ ਬਹੁਤ ਅਨੂਠੀਆਂ ਤੇ ਮੌਲਿਕ ਲੱਗੀਆਂ। ਕਈ ਕਵਿਤਾਵਾਂ ਮੇਰੇ ਚੇਤਿਆਂ 'ਚ ਵਸ ਗਈਆਂ। ਕਿਆ ਮਾਲ ਗੱਲ ਲਿਖੀ ਉਹਨਾਂ ਨੇ, ਮੇਰੇ ਚੇਤਿਆਂ 'ਚ ਵਸ ਗਈਆਂ। ਤੁਸੀਂ ਕਿੰਨਾ ਅਸਰ ਕੀਤਾ।
ਇਹ ਬਹੁਤ ਮੇਰੇ ਮਾਣ ਵਾਲੀ ਗੱਲ ਹੈ ਮੇਰੇ ਲਈ ਇਹ ਤਾਂ।
ਹਾਂ, ਖਾਸ ਕਰ ਸਫ਼ਰ, ਮੈਂ ਦਰਿਆ ਬਣ ਗਿਆ, ਮਾਂ ਜਾਇਆ, ਮੈਂ ਕਿਸ ਨੂੰ ਘਰ ਕਹਾਂ, ਮੇਰਾ ਹੀ ਦੋਸ਼ ਹੈ, ਪਰਮ ਪ੍ਰੀਤਾਂ, ਪਗਡੰਡੀ ਦੇ ਸੜਕ। ਹਰਜਿੰਦਰ ਦੀਆਂ ਕਵਿਤਾਵਾਂ ਵਿੱਚੋਂ ਮੈਨੂੰ ਬਹੁਤ ਕੋਮਲ ਅਹਿਸਾਸਾਂ, ਸ਼ਰੀਕ ਸੋਚਾਂ ਤੇ ਸੋਹਣੇ ਦਿਲ ਵਾਲੇ ਪਿਆਰੇ ਇੱਕ ਇਨਸਾਨ ਦੇ ਦਰਸ਼ਨ ਹੋਏ।
ਬਿਲਕੁਲ ਜੀ ਬਿਲਕੁਲ।
ਕਿਤੇ ਉਹ ਅੰਤਾਂ ਦਾ ਦਾਸ ਵੀ ਦਿਸਿਆ, ਕਿਤੇ ਕਿਸੇ ਭੋਲੇ ਹਸਮੁਖ ਬੱਚੇ ਜਿਹਾ ਵੀ।
ਕਾਵਿ ਹੁਨਰ ਤੇ ਭਾਸ਼ਾ ਵੱਲੋਂ ਵੀ ਹਰਜਿੰਦਰ ਦਾ ਚੇਤਨ ਅਵਚੇਤਨ ਮੈਨੂੰ ਬਰਕਤ ਵਾਲਾ ਲੱਗਾ। ਇਹ ਸੋਹਣੀ ਕਾਵਿ ਕਿਤਾਬ ਲਿਖਣ ਲਈ ਹਰਜਿੰਦਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੱਤੀਆਂ, ਪਿਆਰ ਦਿੱਤਾ। ਇਹ ਇਹ ਉਹ ਚਾਚੇ ਦਾ ਆਸ਼ੀਰਵਾਦ ਹੀ ਹੈ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਹੈ ਨਾ? ਤੁਹਾਡਾ ਉਹਨਾਂ ਨੇ ਤੁਹਾਡਾ ਬਚਪਨ ਵੀ ਕਵਿਤਾ ਦੇਖਿਆ, ਤੁਹਾਡੀ ਜਵਾਨੀ ਵੀ ਦੇਖੀ ਆ, ਤੁਹਾਡਾ ਉਹ ਜਿਹੜਾ ਗੰਭੀਰਤਾ, ਸੁਹਿਰਦਤਾ, ਉਹ ਉਹਦੇ ਦਰਸ਼ਨ ਕੀਤੇ ਹੈਗੇ ਆ ਤੇ ਬਹੁਤ ਚੰਗਾ ਲੱਗਾ।
ਜੀ ਜੀ ਹਾਂਜੀ ਜੀ ਜੀ
ਸੁਰਜੀਤ ਸਾਜਨ ਤੁਹਾਡੀਆਂ ਅਕਸਰ ਮੇਰੇ ਕੋਲ ਗੱਲਾਂ ਕਰਦਾ, ਗੱਲ ਨਹੀਂ ਕਰਦਾ, ਗੱਲਾਂ ਕਰਦਾ।
ਅੱਛਾ ਜੀ ਜੀ ਬਹੁਤ ਕੁ
ਤੁਹਾਡੇ ਪਰਿਵਾਰ ਨਾਲ ਬੜੇ ਸੰਬੰਧ ਹੈਗੇ ਆ, ਕਿਉਂ ਪਾਤਰ ਸਾਹਿਬ ਵੀ ਹੈ ਨਾ ਸੁਰਜੀਤ ਸਾਜਨ ਨੂੰ ਜੱਫੀ ਚ ਲੈਂਦੇ ਹੁੰਦੇ ਸੀਗੇ ਤੇ ਉਹ
ਹਾਂਜੀ ਹਾਂਜੀ ਜੀ। ਉਹ ਤੁਸੀਂ ਤਾਂ ਸੌਰੀ ਮੈਂ ਤੁਹਾਡੀ ਗੱਲ ਕੱਟਦਾ। ਮੈਂ ਸਾਜਨ ਹੋਣਾ ਨੂੰ ਮੈਂ ਕਹਿੰਦਾ ਸੀ, ਮੈਂ ਕਿਹਾ ਤੁਸੀਂ ਉਹ ਪੜ੍ਹਿਆ ਅਸਲ ਦੇ ਵਿੱਚ ਆਪਣੇ ਸੂਰਜ ਮੰਦਰ ਦੀਆਂ ਪੌੜੀਆਂ ਦੇ ਵਿੱਚ ਜਦੋਂ ਉਹਨਾਂ ਨੇ ਪਰਿਵਾਰ ਦੀ ਗੱਲ ਕੀਤੀ ਆ, ਅਤੇ ਉੱਥੇ ਸਾਜਨ ਹੋਣਾ ਦੀ ਗੱਲ ਉਹਨੇ ਇੱਕ ਪਰਿਵਾਰ ਦੇ ਮੈਂਬਰ ਦੇ ਤੌਰ 'ਤੇ ਕੀਤੀ ਉਹਨਾਂ ਨੇ।
ਹਾਂ, ਬਹੁਤ ਵੱਡੀ ਗੱਲ ਆ।
ਹਾਂ, ਵੀ ਸੁਰਜੀਤ ਸਾਜਨ ਵੀ ਸਾਡੇ ਪਰਿਵਾਰ ਦਾ ਮੈਂਬਰ ਹੈ।
ਹਾਂ, ਨਹੀਂ ਉਹ ਕਹਿੰਦੇ ਹੁੰਦੇ ਸੀ ਮੇਰੇ ਸਾਹਮਣੇ ਜਦੋਂ ਮਿਲਣਾ ਜੱਫੀ ਪਾਉਣੀ, ਕਹਿੰਦੇ ਯਾਰ ਸਾਜਨ ਯਾਰ ਤੂੰ ਤੇ ਸਾਡੇ ਪਰਿਵਾਰ ਦਾ ਨਹੀਂ, ਉਹਨੂੰ ਗੱਲ ਵੱਖਰੀ ਲੈਣਾ, ਤੂੰ ਸਾਡਾ ਵਾਰਸ ਵੀ ਆ।
ਹਾਂਜੀ ਹਾਂਜੀ ਜੀ ਜੀ
ਤੇ ਅੱਜ ਇਹੀ ਕਰਨਾ ਕਿ ਉਹਨਾਂ ਦਾ ਆਸ਼ੀਰਵਾਦ ਆ, ਜੇ ਸਾਜਨ ਉਸਤਾਦ ਆ,
ਬਿਲਕੁਲ ਜੀ। ਸਾਜਨ ਹੁਣੀ ਤਾਂ ਗਜ਼ਲ ਦੇ ਕਮਾਲ ਕਮਾਲ।
ਗਜ਼ਲ ਦੇ ਉਸਤਾਦ ਬਣ ਗਏ ਹੈਗੇ ਆ, ਬੜੀ ਵੱਡੀ ਗੱਲ ਹੈਗੀ ਆ।
ਹਾਂ ਅਤੇ
ਇਹ ਪੱਤੜਾਂ ਦੇ ਹਿੱਸੇ ਇਹ ਸ਼ਬਦਾਂ ਜੋ ਆਇਆ ਹੈਗਾ, ਪਾਤਰ ਸਾਹਿਬ ਦੀ ਯਾਦ ਵਿੱਚ ਸਰਕਾਰ ਨੇ ਤਾਂ ਅਨਾਉਂਸ ਕੀਤਾ ਕਿ ਸੜਕ ਵੀ ਉਹਨਾਂ ਦੇ ਨਾਂ 'ਤੇ ਬਣਨੀ ਆ, ਲਾਇਬ੍ਰੇਰੀ ਬਣਾਉਣੀ ਆ।
ਹਾਂਜੀ ਜੀ ਜੀ
ਚਲੋ thank God ਕੋ ਬਣਾਉਣ ਕਦੋਂ ਨਹੀਂ ਬਣਾਉਣ, ਪਰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੈਨੂੰ ਸੰਤਾ ਕਲੌਜ ਤੁਹਾਡੀ ਜਿਹੜੀ ਨਾ ਨਜ਼ਮ ਜਿਹੜੀ ਹੈਗੀ ਆ, ਆ ਰਿਹਾ ਨੂੰ ਪੱਚੀ ਆ ਰਹੀ ਆ, ਕ੍ਰਿਸਮਸ ਆ ਰਹੀ ਆ, ਤੇ ਜਿਹੜਾ ਤੁਸੀਂ ਸੰਤਾ ਕਲੌਜ ਜਿਹੜਾ ਲਿਖਿਆ ਨਾ, ਮੈਂ ਉਹਨੂੰ ਬੜਾ ਧਿਆਨ ਨਾਲ ਪੜ੍ਹਿਆ।
ਹਾਂਜੀ ਹਾਂਜੀ ਪੱਚੀ ਤਰੀਕ ਨੂੰ। ਹਾਂਜੀ ਜੀ
ਜਿਹੜਾ ਉਹਦਾ ਅੰਤਰੀਵ ਆ ਨਾ ਤੁਹਾਡਾ ਨਾ ਸੰਤਾ ਕਲੌਜ ਦਾ ਜਿਹੜਾ ਉਹਦਾ ਕਲਾਈਮੈਕਸ ਆ, ਉਹ ਜੂਨ ਜੋਗਾ ਕਰ ਦਿੰਦਾ ਹੈਗਾ।
ਜੀ ਮਿਹਰਬਾਨੀ ਜੀ, ਮਿਹਰਬਾਨੀ।
ਪਲੀਜ਼ ਸੰਤਾ ਕਲੌਜ।
ਉਹ ਇਹ ਨਾ ਇਹ ਘਟਨਾ ਵਾਪਰੀ ਸੀ, ਮੈਂ ਨਾ ਮੇਰੇ ਮੇਰਾ ਭਤੀਜਾ ਜਿਹੜਾ ਉਹਦੇ ਲੜਕੇ ਦਾ, ਮੇਰਾ ਉਹਨਾਂ ਨਾਲ ਬਹੁਤ ਪਿਆਰ ਹੈ ਉਹਦੇ ਬੱਚਿਆਂ ਦੇ ਨਾਲ।
ਹੂੰ
ਉਹਦੀ ਉਹਦੀ ਸੌਕਰ ਦਾ ਮੈਚ ਸੀ, ਅਸੀਂ ਉੱਥੇ ਸੌਕਰ ਕਹਿੰਦੇ ਹਾਂ, ਇੱਥੇ ਤੁਸੀਂ ਫੁੱਟਬਾਲ ਕਹਿੰਦੇ।
ਹਾਂ, ਫੁੱਟਬਾਲ ਕਹਿੰਦੇ ਆ।
ਅਤੇ ਉਹਦਾ ਮੈਚ ਸੀ ਅਤੇ ਮੈਂ ਉਹਨੂੰ ਲੈ ਕੇ ਗਿਆ ਉੱਥੇ, ਅਤੇ ਉਹ ਬੱਚੇ ਗੋਰੇ ਉਹ ਆਏ ਮੇਰੇ ਕੋਲ ਹੈ ਨਾ, ਅਤੇ ਉਹ ਕਵਿਤਾ ਫਿਰ ਉਹਨਾਂ ਦੇ ਜੋ ਜਿਹੜਾ ਉਹਨਾਂ ਦੇ ਨਾਲ ਸੰਵਾਦ ਹੋਇਆ ਉਹੀ ਕਵਿਤਾ ਪੁੰਗਰ ਗਈ ਜੀ।
ਹੂੰ ਹੂੰ ਹਾਂ ਹਾਂ, ਵਾਹ ਜੀ ਵਾਹ, ਬਹੁਤ ਵਧੀਆ।
ਅਤੇ ਕਵਿਤਾ, ਹਾਂਜੀ, ਕਵਿਤਾ ਏਕਬੀਰ ਦੇ ਸੌਕਰ ਖੇਡ ਮੇਲੇ 'ਤੇ ਮੌਂਟਰੀਅਲ ਸ਼ਹਿਰ ਦੀ ਵੈਸਟ ਆਈਲੈਂਡ ਦੀ ਦੁਬਲ ਪਾਰਕ ਵਿੱਚ ਚਾਰ ਕੁ ਸਾਲ ਦੇ ਦੋ ਬੱਚੇ ਮੇਰੇ ਇਰਦ ਗਿਰਦ ਘੁਸਰ ਮੁਸਰ ਕਰਦੇ ਕਰਦੇ ਮਲਕ ਮਲਕ ਮੇਰੇ ਕੋਲ ਆਏ।
ਇਰਸ਼ਾਦ। ਹੂੰ
ਥੋੜ੍ਹਾ ਝਿਜਕ ਕੇ ਪੁੱਛਣ ਲੱਗੇ, ਕੀ ਤੂੰ ਸੰਤਾ ਕਲਾਜ਼ ਏ?
ਹਾਂ ਹੂੰ
ਜਵਾਬ ਦੇਣ ਤੋਂ ਪਹਿਲਾਂ ਮੈਂ ਸੋਚਾਂ ਸੱਚ ਕਹਾਂ ਕਿ ਝੂਠ।
ਹੂੰ
ਬੱਚਿਆਂ ਦਾ ਮਨ ਬਹਿਲਾਉਣ ਲਈ ਮੈਂ ਕਿਹਾ, ਹਾਂ ਮੈਂ ਸੰਤਾ ਕਲਾਜ਼ ਹਾਂ।
ਹੂੰ ਹੂੰ
ਬੱਚਿਆਂ ਦਾ ਮਨ ਬਹਿਲਾਉਣ ਲਈ ਮੈਂ ਕਿਹਾ ਮੈਂ ਸੰਤਾ ਕਲਾਜ਼ ਹਾਂ, ਪਰ ਹਾਂ ਅਸਲੀ ਸੰਤਾ ਕਲਾਜ਼।
ਹੂੰ
ਕਹਿਣ ਲੱਗੇ, ਜੇ ਤੂੰ ਅਸਲੀ ਏ, ਕੀ ਤੇਰੀ ਦਾੜ੍ਹੀ ਵੀ ਅਸਲੀ ਏ?
ਕਿਆ ਬਾਤ।
ਮੈਂ ਕਿਹਾ, ਹਾਂ ਅਸਲੀ ਹੈ। ਉਹਨਾਂ ਮੇਰੀ ਦਾੜ੍ਹੀ ਨੂੰ ਡਰਦਿਆਂ ਇਸ ਤਰ੍ਹਾਂ ਛੋਹਿਆ ਮਤਾਂ ਥੱਲੇ ਹੀ ਨਾ ਡਿੱਗ ਪਵੇ।
ਹਾਏ ਹਾਏ।
ਮਤਾਂ ਥੱਲੇ ਹੀ ਨਾ ਡਿੱਗ ਪਵੇ, ਫਿਰ ਮੇਰੀ ਦਾੜ੍ਹੀ ਬੜੇ ਅਦਬ ਨਾਲ ਪਲੋਸੀ।
ਹੂੰ।
ਉੱਚੀ ਉੱਚੀ ਬੋਲੇ, ਬਿਲਕੁਲ ਅਸਲੀ। ਦੋਨਾਂ ਨੇ ਹਾਈ ਫਾਈ ਕੀਤੀ ਮੇਰੇ ਨਾਲ, ਫਿਰ ਹਾਈ ਫਾਈ ਕੀਤੀ ਉਹਨਾਂ ਨੇ ਆਪਸ ਵਿੱਚ।
ਹਾਂ,
ਤੇਰੀ ਦਾੜ੍ਹੀ ਅਸਲੀ, ਤੂੰ ਵੀ ਅਸਲੀ, ਤੂੰ ਹੈ ਅਸਲੀ ਸੰਤਾ ਕਲਾਜ਼।
ਕਿਆ ਬਾਤ।
ਸੰਤਾ ਕਲਾਜ਼, ਤੂੰ ਇੱਥੇ ਕਿਉਂ ਆਇਆ?
ਹਾਂ।
ਮੈਂ ਕਿਹਾ, ਸੌਕਰ ਦੇਖਣ। ਕੀ ਤੈਨੂੰ ਸੌਕਰ ਪਸੰਦ ਹੈ? ਕੀ ਇਸ ਤੋਂ ਪਹਿਲਾਂ ਕਦੀ ਸੌਕਰ ਦੇਖੀ ਹੈ?
ਹੂੰ।
ਮੈਂ ਕਿਹਾ, ਹਾਂ, ਕੁਝ ਦਿਨ ਪਹਿਲਾਂ। ਕੁਝ ਦਿਨ ਪਹਿਲਾਂ ਕਿਉਂ? ਕਿਉਂਕਿ ਉਸ ਨਿੱਕੇ ਸੰਤਾ ਕਲਾਜ਼ ਦੀ ਗੇਮ ਸੀ। ਮੈਂ ਏਕਵੀਰ ਵੱਲ ਇਸ਼ਾਰਾ ਕਰਕੇ ਕਿਹਾ।
ਹੂੰ।
ਏਕਵੀਰ ਇਹ ਮੇਰੇ ਭਤੀਜੇ ਦਾ ਜਿਹੜਾ ਲੜਕਾ, ਉਹਦਾ ਨਾਮ ਹੈ।
ਬਿਲਕੁਲ ਬਿਲਕੁਲ।
ਉੱਥੇ ਫਿਰ ਮੇਰੇ ਨਾਲ ਥੋੜ੍ਹੇ ਜਿਹੇ ਉਹ ਜਿਵੇਂ ਖੁੱਲ੍ਹ ਗਏ ਹੋਰ ਇੱਧਰ।
ਖੁੱਲ੍ਹ ਗਏ, ਨੇੜੇ ਆ ਗਏ।
ਹਾਂਜੀ। ਸੰਤਾ ਕਲਾਜ਼, ਤੂੰ ਮੇਰੇ ਲਈ ਚੂੰ ਚੂੰ ਟ੍ਰੇਨ ਲੈ ਕੇ ਆਈ, ਇੱਕ ਬੱਚਾ ਕਹਿਣ ਲੱਗਾ।
ਹਾਂ ਹਾਂ।
ਤੂੰ ਮੇਰੇ ਲਈ ਫਾਇਰ ਟਰੱਕ ਲੈ ਕੇ ਆਈ, ਦੂਜੇ ਨੇ ਕਿਹਾ।
ਹਾਂ।
ਮੈਂ ਉਹਨਾਂ ਦੀ ਚੂੰ ਚੂੰ ਟ੍ਰੇਨ ਅਤੇ ਫਾਇਰ ਟਰੱਕ ਅੱਜ ਵੀ ਨਾਲ ਚੁੱਕੀ ਫਿਰਦਾ, ਉਹ ਮੈਨੂੰ ਕਿਤੇ ਨਹੀਂ ਥਿਉਂਦੇ, ਉਹ ਮੈਨੂੰ ਕਿਤੇ ਨਹੀਂ ਥਿਉਂਦੇ।
ਹੂੰ। ਓਏ ਰੱਬਾ ਮੇਰਿਆ, ਕਿਆ ਬਾਤ, ਕਿਆ ਬਾਤ, ਕਿਆ ਬਾਤ ਹੈ ਜੀ, ਕਿਆ ਕਿੰਨੀ ਭਾਵੁਕਤਾ ਹੈਗੀ ਆ ਸੱਚੀ।
ਜੀ।
ਉਹ ਗ- ਕਹਿੰਦਾ ਰੁੱਗ ਭਰ ਕੇ ਕੱਢਣ ਦੀ ਗੱਲ ਹੈਗੀ ਆ ਤੇ ਕਮਾਲ ਆ।
ਹਾਂ ਜੀ।
ਮੈਂ ਨਾ ਇੱਕ ਮੈਂ ਪੱਤਰ ਸਾਹਿਬ, ਡਾਕਟਰ ਅਬਦੁਲ ਕਲਾਮ ਸਾਹਿਬ ਨੂੰ ਜਦੋਂ ਮੈਂ ਗੱਲ ਕਰਦਾ, ਯਾਦ ਕਰਦਾ ਨਾ, ਤੇ ਉਹਨਾਂ ਦੀ ਇੱਕ ਸਟੋਰੀ ਬੜੀ ਪਿਆਰੀ, ਨਿੱਕੀ ਜਿਹੀ, ਬੜੀ ਇੱਕ ਮੋਟੀਵੇਟਡ ਸਟੋਰੀ ਹੈਗੀ ਆ।
ਹਾਂਜੀ।
ਉਹ ਹੈਗੀ ਕਿ ਇੱਕ ਵਾਰੀ ਕਹਿੰਦੇ ਉਹਨੇ ਇੱਕ ਗਲਿਆਰੀ ਤੇ ਚਿੜੀ ਆਪਣੇ ਘਰ ਲੈ ਆਈ ਤੇ ਉਹ ਥੋੜ੍ਹੇ ਦਿਨ ਤੋਂ ਬਾਅਦ ਦੇਖਿਆ ਕਿ ਉਹ ਉਹ ਦੋਨੇ ਉੱਡ ਗਈਆਂ ਵਾਪਸ, ਥੋੜ੍ਹੇ ਦਿਨ ਰਹੀਆਂ, ਚਲੇ ਗਈਆਂ, ਲੱਭੀਆਂ ਨਹੀਂ।
ਅੱਛਾ।
ਤੇ ਫਿਰ ਉਹ ਵੇਖੇ ਵੀ ਉਹ ਬੜੇ ਉਦਾਸ ਹੋ ਗਏ। ਫਿਰ ਕਹਿੰਦੇ ਮਨ 'ਚ ਆਇਆ ਤੇ ਉਹਨੇ ਘਰੇ ਆਪਣੇ ਨਾ ਇੱਕ ਬੂਟਾ ਲਾ ਲਿਆ ਤੇ ਉਹ ਕਹਿੰਦੇ ਦੋਨੋਂ ਵਾਪਸ ਆ ਗਈਆਂ, ਉਹ ਚਿੜੀ ਵੀ ਆ ਗਈ ਤੇ ਗਿਲਹਰੀ ਵੀ ਆ ਗਈ।
ਅੱਛਾ। ਵਾਹ।
ਤੇ ਫਿਰ ਉਹ ਕਹਿੰਦੇ ਵੀ ਅਸਲ ਲੋੜ ਤੇ ਇਹਨਾਂ ਦੀ ਸੀ, ਅਸੀਂ ਤੇ ਆਪਣੀ ਬਨਸਪਤੀ ਖਤਮ ਕਰ ਲਈ, ਆਪਣਾ ਆਲ੍ਹਣਾ ਖਤਮ ਕਰ ਲਿਆ, ਤੇ ਅਸੀਂ ਅੱਜ ਚਿੜੀਆਂ ਕਿੱਥੋਂ ਭਾਲਦੇ ਹਾਂ ਹੈਂ ਅਸੀਂ, ਤੇ ਤੁਹਾਡੀ ਰੰਗਲੀ ਚਿੜੀ ਹੈਂ।
ਬਿਲਕੁਲ ਬਿਲਕੁਲ। ਹੂੰ। ਹਾਂਜੀ ਜੀ।
ਤੇ ਮੈਂ ਜਦੋਂ ਦੇਖਦਾ ਰੰਗਲੀ ਚਿੜੀ ਨੂੰ, ਤੇ ਉਹ ਮੈਂ ਚਾਹੁੰਦਾ ਸੀਗਾ ਰੰਗਲੀ ਚਿੜੀ ਵੀ ਤੁਸੀਂ ਆਪਣੇ ਲਿਆਓ।
ਹਾਂਜੀ। ਜਿਵੇਂ ਜਿਵੇਂ ਤੁਸੀਂ ਕਹਿੰਦੇ ਨਾ ਰੋਸ਼ਨ ਜੀ, ਮੇਰੀਆਂ ਕਵਿਤਾਵਾਂ ਇੱਦਾਂ ਹੀ ਵੀ ਮੇਰੇ ਆਲੇ ਦੁਆਲੇ ਘੁੰਮਦੀਆਂ, ਉਹ ਪਤਾ ਨਹੀਂ ਕਿਹੜੇ ਵੇਲੇ ਮੇਰੇ ਕੋਲ ਆ ਜਾਂਦੀਆਂ।
ਹਾਂ ਹਾਂ।
ਇਹ ਰੰਗਲੀ ਚਿੜੀ ਨੇ ਹੀ ਮੈਨੂੰ ਕਵਿਤਾ ਦੇ ਦਿੱਤੀ ਐਕਚੁਅਲੀ।
ਵਾਹ ਵਾਹ।
ਹਾਂਜੀ। ਉਹ ਮੈਨੂੰ ਪਤਾ ਵੀ ਮੈਂ ਘਰ 'ਚ ਬੈਠਾ ਅਤੇ ਐਂ ਸੀ ਅਤੇ ਬਸ ਮੇਰੇ ਆਈ ਅਤੇ ਬਾਅਦ ਦੇ ਵਿੱਚ ਇਹ ਜਿਵੇਂ ਮੈਂ ਉਹ ਕੀਤਾ, ਉਹ ਬਾਅਦ 'ਚ ਉਹਨੇ ਕਵਿਤਾ ਨੇ ਉੱਥੋਂ ਹੀ ਆਪਣਾ ਸਫ਼ਰ ਸ਼ੁਰੂ ਕਰ ਲਿਆ।
ਹੂੰ।
ਇਹ ਕਵਿਤਾ ਹੈ ਜੀ, ਮੇਰੇ ਘਰ ਦੇ ਵਿਹੜੇ ਦੇ ਰੁੱਖ 'ਤੇ ਰੰਗਲੀ ਚਿੜੀ ਨੇ ਆਲ੍ਹਣਾ ਪਾ ਲਿਆ।
ਵਾਹ।
ਚਿੜੀ ਰੁੱਖ 'ਤੇ ਉੱਠਦੀ ਬਹਿੰਦੀ, ਨਾਚ ਜਿਹਾ ਨਿੱਤ ਨੱਚਦੀ ਰਹਿੰਦੀ।
ਹੂੰ।
ਮੀਂਹ ਹਨੇਰੀ ਭਾਵੇਂ ਝੱਖੜ ਝੁੱਲੇ, ਬਹਿ ਜਾਂਦੀ ਸੀ ਵਿੱਚ ਆਲ੍ਹਣੇ ਘਰ ਆਪਣੇ ਦਾ ਨਿੱਘ ਮਾਣਦੀ। ਇੱਕ ਦਿਨ ਚਿੜੀ ਗਈ ਹੋਈ ਸੀ ਆਪਣੇ ਵਾਸਤੇ ਚੁਗਣ ਲਈ ਚੋਗਾ, ਕਿ ਮੋਹਲੇ ਧਾਰ ਮੀਂਹ ਆ ਲੱਥਾ।
ਹੂੰ। ਹੂੰ।
ਬਣ ਹਮਾਇਤੀ ਮੈਂ ਚਿੜੀ ਦਾ, ਆਲ੍ਹਣੇ ਉੱਤੇ ਪਾ ਦਿੱਤੀ ਛੱਤ।
ਹੂੰ ਹਾਂ
ਸੋਚ ਕੇ ਇਹ ਕਿ ਚਿੜੀ ਆਊ, ਬਹਿ ਜਾਏਗੀ ਵਿੱਚ ਸੁੱਕੇ ਆਲ੍ਹਣੇ, ਖੁਸ਼ ਹੋਵਾਂ ਬੈਠਾ ਤੱਕਾਂ ਬਾਰੀ ਵਿੱਚੋਂ, ਚਿੜੀ ਆਊ ਨੱਚੂ ਦੇਖ ਕੇ ਪਾਈ ਛੱਤ।
ਹੂੰ ਹਾਂ
ਆਖਰ ਚਿੜੀ ਮੀਂਹ ਚੋਂ ਭਿੱਜੀ ਆਈ, ਮੈਂ ਕਿਹਾ ਲੰਘ ਜਾ ਚਿੜੀਏ ਅੰਦਰ, ਹੁਣ ਆਲ੍ਹਣਾ ਤੇਰਾ ਕਦੇ ਨਹੀਂ ਭਿੱਜਦਾ।
ਹਾਂ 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 ਹਾਂ।
ਚਿੜੀ ਟਹਿਣੀ ਟਹਿਣੀ ਘੁੰਮੀ ਜਾਏ ਜਾਵੇ, ਵਰ੍ਹਦੇ ਮੀਂਹ 'ਚ ਭਿੱਜਦੀ ਜਾਵੇ, ਪਰ ਆਲ੍ਹਣੇ ਦੇ ਨਾ ਅੰਦਰ ਜਾਵੇ।
ਕਿਆ ਬਾਤ ਹੈ।
ਵਰ੍ਹਦੇ ਮੀਂਹ 'ਚ ਭਿੱਜਦੀ ਜਾਵੇ, ਪਰ ਆਲ੍ਹਣੇ ਦੇ ਨਾ ਅੰਦਰ ਜਾਵੇ। ਫਿਰ ਇੱਕ ਵਾਰੀ ਉਸ ਜਿਗਰਾ ਕਰਕੇ, ਫਿਰ ਉਸ ਫਿਰ ਉਸ ਇੱਕ ਵਾਰੀ ਜਿਗਰਾ ਕਰਕੇ ਉਸ ਨੇੜੇ ਹੋ ਕੇ ਤੱਕਿਆ ਆਲ੍ਹਣਾ,
ਹਾਂ ਹੂੰ
ਪਿੱਛੋਂ ਉਸ ਇੱਕ ਭਰੀ ਉਡਾਰੀ ਕਿ ਮੁੜ ਕੇ ਪਿਛਲ ਝਾਤ ਨਾ ਮਾਰੀ।
ਓਏ ਰੱਬਾ ਮੇਰਿਆ। ਹਾਂ
ਪਰਤ ਕੇ ਰੁੱਖ 'ਤੇ ਕਦੀ ਨਹੀਂ ਆਈ,
ਹਾਂ
ਪਰਤ ਕੇ ਰੁੱਖ 'ਤੇ ਕਦੀ ਨਹੀਂ ਆਈ, ਇੱਕ ਬਗੋਚਾ ਮੈਨੂੰ ਅੰਦਰੋਂ ਜਾਂਦਾ ਖਾਈ।
ਹੂੰ
ਉਸ ਮਹਿ ਉਸ ਦੇ ਮਹਿਲੋਂ ਸੋਹਣੇ ਉਸ ਦੇ ਮਹਿਲੋਂ ਸੋਹਣੇ ਆਲ੍ਹਣੇ ਉੱਤੇ ਦਸ ਪੱਤੜ ਤੂੰ ਛੱਤ ਕਿਉਂ ਪਾਈ, ਦਸ ਪੱਤੜ ਤੂੰ ਛੱਤ ਕਿਉਂ ਪਾਈ।
ਕਿਆ ਬਾਤ। ਤੂੰ ਛੱਤ ਕਿਉਂ ਪਾਈ? ਉਹ ਚਿੜੀ ਵਿਚਾਰੀ ਨੂੰ ਅਹਿਸਾਸ ਇਹ ਹੋਇਆ ਕਿ ਮੇਰਾ ਘਰ ਨਾ ਅੱਜ ਕਬਜ਼ੇ 'ਚ ਆ ਗਿਆ ਕਿਸੇ ਦੇ।
ਹਾਂਜੀ, ਕਬਜ਼ੇ 'ਚ ਆ ਗਿਆ ਕਿਸੇ ਦੇ।
ਅੱਜ ਉਹ ਸਾਡੇ ਆਲੇ ਦੁਆਲੇ ਹੋ ਰਿਹਾ ਹੈਗਾ, ਅਸੀਂ ਕਿੱਥੇ ਦੇਖਦੇ ਹਾਂ ਮਹਿਲਾਂ ਵਾਲੇ ਕਿੱਥੇ ਨਾਲ ਦੀਆਂ ਕੁੱਲੀਆਂ ਵੱਲ ਦੇਖਦੇ ਆ ਵੀ ਉਹਨਾਂ ਦੀ ਹਾਲਾਤ ਕੀ ਆ।
ਹਾਂਜੀ ਜੀ ਜੀ ਜੀ
ਤੇ ਚਿੜੀਆਂ ਦੀ ਜਿਹੜੀ ਪ੍ਰਵਾਜ਼ ਆ ਨਾ, ਆਪਾਂ ਤਾਂ ਕਹਿੰਦੇ ਹੈਗੇ ਆ ਉਹ ਚਿੜੀਆਂ ਦਾ ਚੰਬਾ ਬਾਬਲ ਅਸਾਂ ਉੱਡ ਜਾਣਾ।
ਜੀ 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 ਬਿਲਕੁਲ, ਬਹੁਤ ਕੁਛ ਦਿੱਤਾ ਚਿੜੀਆਂ ਨੇ।
ਚਿੜੀਆਂ ਨੇ ਸਾਨੂੰ ਬਹੁਤ ਕੁਝ ਦਿੱਤਾ, ਸਾਡੇ ਸੱਭਿਆਚਾਰ ਨੂੰ, ਸਾਡੇ ਲੋਕ ਰੰਗ ਨੂੰ। ਤੇ ਅੱਜ ਉਹ ਤੁਸੀਂ ਉਹ ਚਿੜੀ ਦਾ ਜਿਹੜਾ ਅਹਿਸਾਸ ਕੀਤਾ, ਉਹ ਚਿੜੀ ਦੇ ਚੋਗ ਆ ਚੋਂਝਾ ਕਰਾਉਣਾ। ਤੇ ਇੱਕ ਵਾਰੀ ਨਾ ਮੈਂ ਦੇਖਦਾ ਸੀਗਾ ਕਿ ਉਹ ਕੋਈ ਨਾ ਚਿੜੀਆਂ ਨੂੰ ਚੋਗ ਪਾ ਰਿਹਾ, ਲੋਕ ਪਾਉਂਦੇ ਚੋਗ, ਤੇ ਕਹਿੰਦੇ ਚਿੜੀਆਂ ਨੇ ਚੋਗ ਨਹੀਂ ਲਿਆ।
ਜੀ। ਅੱਛਾ।
ਤੋ ਕਹਿੰਦੇ ਉਹ ਮਾਨਵੀਕਰਨ ਕੀਤਾ ਤੁਹਾਡੇ ਵਾਂਗ ਹੀ ਕਿਸੇ ਨੇ, ਤੇ ਕਹਿੰਦਾ ਚਿੜੀਆਂ ਨੂੰ ਪੁੱਛਿਆ ਵੀ ਤੁਸੀਂ ਇਹ ਚੋਗ ਨਹੀਂ ਖਾ ਰਹੀਆਂ?
ਹਾਂਜੀ ਹਾਂਜੀ।
ਤੇ ਉਹ ਕਹਿੰਦੀਆਂ ਭਾਈ ਗੱਲ ਸੁਣ, ਤੂੰ ਨਾ ਸਾਡੀ ਪਰਵਾਜ਼ ਨਾ ਮਾਰ, ਸਾਡੇ ਸਾਡੀ ਕਿਰਤ ਨਾ ਮਾਰ, ਹੈ ਨਾ, ਅਸੀਂ ਕਿਰਤੀ ਹਾਂ, ਅਸੀਂ ਨਾ ਕਰਕੇ ਖਾਣਾ ਜਾਣਦੇ ਹਾਂ, ਤੇ ਸਾ ਅਸੀਂ ਤੇਰੀ ਆਧਾਰੀ ਚੋਗ ਨਾਲ ਨਹੀਂ ਜੀਣਾ।
ਅੱਛਾ। ਹਾਂ, ਵਾਹ ਜੀ।
ਤੇ ਅੱਜ ਸਾਡਾ ਪੰਜਾਬ ਕੀ ਸਾਡਾ ਦੇਸ਼ ਜਿਹੜੀਆਂ ਟੌਫੀਆਂ ਚੋਖ ਉਡਾਰੀ ਜਾ ਰਹੀ ਲੋਕਾਂ ਨੂੰ, ਵੋਟਰਾਂ ਨੂੰ, ਵੋਟਾਂ ਦੇ ਉਹਨਾਂ ਦੇ ਨਾ ਇਹ ਹਾਥੀ ਪਿੰਗਲੇ ਕਰਤੇ ਆ, ਲੋਕਾਂ ਨੂੰ ਕੰਮ ਕਾਰ ਹੀ ਖੋਹ ਲਿਆ ਹੈਗਾ।
ਆਹ ਹਾਂ
ਉਹ ਚਿੜੀ ਦਾ ਸੰਦੇਸ਼ ਬਹੁਤ ਕਮਾਲ ਆ।
ਹਾਂ ਬਿਲਕੁਲ ਵੀ ਅਸੀਂ ਹਾਂਜੀ ਹਾਂਜੀ ਜੀ ਜੀ ਸੰਦੇਸ਼ ਬਿਲਕੁਲ ਜੀ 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 ਜੀ
ਤੇ ਇਹ ਚਿੜੀਆਂ ਚਿੜੀਆਂ ਸਾਡੇ ਧੁਰ ਅੰਦਰ ਵਸਦੀਆਂ, ਚਿੜੀਆਂ ਸਾਡੇ ਲਈ ਸੰਦੇਸ਼ ਆ, ਚਿੜੀਆਂ ਸਾਨੂੰ ਜੀਵਨ ਦਿੰਦੀਆਂ, ਜੀਵਨ ਮਾਰਗ ਦਿੰਦੀਆਂ ਹੈਗੀਆਂ। ਤੇ ਤੁਸੀਂ ਇਹ ਜੋ ਚਿੜੀਆਂ ਦੀ ਗੱਲ ਕਰਦੇ ਹੋ, ਦੂਜੀ ਗੱਲ ਕਰਦੇ ਹੋ, ਕੋਈ ਵਾਤਾਵਰਨ ਜਿਹੜਾ ਸਾਡਾ, ਬਾਬਾ ਨਾਨਕ ਨੇ ਕਿਹਾ ਨਾ, ਤੇ ਜੇ ਉਹਨੇ ਕਿਹਾ ਵੀ ਮੇਰੇ ਇਹ ਤਿੰਨੇ ਹੀ ਹੈਗੇ ਆ, ਪਿਓ, ਮਾਤਾ ਤੇ ਧਰਤੀ ਜਿਹੜੀ ਹੈਗੀ, ਇਹਨੂੰ ਬਚਾ ਲਓ ਯਾਰ।
ਹਾਂਜੀ ਜੀ ਜੀ ਜਿਹੜੀ ਰੋਸ਼ਨ ਜੀ ਵਾਤਾਵਰਨ ਦੀ ਗੱਲ ਮੈਂ ਤੁਹਾਨੂੰ ਵੈਸੇ ਗੱਲ ਕਰਦੇ ਹਾਂ ਆਪਾਂ ਇਹਦੇ ਨਾ ਵੀ ਵਾਤਾਵਰਨ ਮੈਂ ਕਈ ਵਾਰੀ ਗੱਲ ਕਰਦਾ ਨਾ ਜੇ ਉਹ ਕਈ ਵਾਰੀ ਉਹ ਕਵਿਤਾ ਨੇ ਆਪਣਾ ਸਥਾਨ ਲਿਆ ਨਹੀਂ,
ਹਾਂ। ਹੂੰ
ਪਰ ਮੈਂ ਉਹ ਸੋਚਦਾ ਇਸ ਦੇ ਵਿੱਚ ਵੀ ਜਿਹੜੀ ਚੀਜ਼ ਬਾਬੇ ਨਾਨਕ ਜੀ ਨੇ ਸਾਨੂੰ ਦਿੱਤੀ ਸੀ ਨਾ, ਅਸੀਂ ਉਹੋ ਹੀ ਛੱਡੀ।
ਉਹ ਹੀ ਛੱਡੀ।
ਹਨਾ, ਜਿਵੇਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਵਾਹ ਵਾਹ ਵਾਹ।
ਅਸੀਂ ਤਿੰਨ ਚੀਜ਼ਾਂ ਤਾਂ ਮਤਲਬ ਕਿ ਰੋਲ ਹੀ ਦਿੱਤੀਆਂ।
ਹੂੰ, ਦੁਸ਼ਮਣ ਬਣ ਗਏ।
ਹਾਂ, ਮਤਲਬ ਕਿ ਵੀ ਤਿੰਨ ਚੀਜ਼ਾਂ ਤਾਂ ਮਤਲਬ ਕਿ ਅਸੀਂ ਕਹਿੰਦੇ ਵੀ ਬਾਬੇ ਨਾਨਕ ਨੇ ਕਿਹਾ ਵੀ ਇਹ ਇਹ ਮਤਲਬ ਕਿ ਦੇਖੋ ਕਿਹੜੇ ਕਿਹੜੇ ਰੁਤਬੇ ਦਿੱਤੇ ਆ।
ਹਾਂ, ਪਾਕ ਰਿਸ਼ਤੇ ਆ ਸਾਡੇ।
ਹਾਂ, ਹਾਂ, ਮਤਲਬ ਮਾਤਾ ਧਰਤ ਮਹੱਤ,
ਪਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਤ, ਮਾਤਾ ਵਾ, ਗੁਰੂ ਵਾ, ਪਿਤਾ ਵਾ, ਇਹ ਤਿੰਨੇ ਰਿਸ਼ਤੇ ਰੋਲ ਤੇ।
ਤਿੰਨੇ ਹੀ ਕਰਤੇ, ਹਨਾ।
ਹਾਏ ਹਾਏ ਹਾਏ, ਕਿੱਡੇ ਪਾਪੀ ਆ ਅਸੀਂ।
ਔਰ ਜਿਨ੍ਹਾਂ ਨੇ ਸਾਨੂੰ ਬਚਾਉਣਾ ਸੀ ਉਹੋ ਹੀ ਕਰ ਦਿੱਤੇ ਹੈ ਨਾ।
ਹਾਂ।
ਉਹ ਤੋਂ ਬਿਨਾਂ ਸਾਡਾ ਮਤਲਬ ਕਿ ਇਸ ਦੇ ਵਿੱਚ ਵੀ ਜਿਵੇਂ ਸਾਡਾ ਗੁਜ਼ਾਰਾ ਹੀ ਨਹੀਂ ਗਾ ਉਹ ਤੋਂ ਬਿਨਾਂ, ਪਰ ਅਸੀਂ ਉਹ ਤੋਂ ਬਿਨਾਂ ਗੁਜ਼ਾਰਾ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ, ਠੀਕ ਆ ਗੱਲ।
ਹਾਂਜੀ, ਅਤੇ ਇਹ ਕਵਿਤਾ ਹੈ ਜੀ, ਕੈਸੀ ਹੈ ਅਲਵਿਦਾ।
ਹੂੰ
ਜਦ ਮੇਰੇ ਹਰੇ ਪੱਤ ਪੁੰਗਰੇ ਮੇਰੀ ਛਾਵੇਂ ਬਹਿਣ ਆਏ।
ਹੂੰ,
ਇੱਦਾਂ ਹੀ ਕਰਦੇ ਨਾ ਆਪਾਂ।
ਬਿਲਕੁਲ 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 ਬਿਲਕੁਲ, ਬਹੁਤ ਵੱਡੀ ਗੱਲ ਹੈ।
ਭਰਿਆ ਜਦ ਮੈਂ ਨਾਲ ਫੁੱਲਾਂ ਮਹਿਕਾਂ ਮੇਰੀਆਂ ਲੈਣ ਆਏ।
ਵਾਹ ਜੀ ਵਾਹ। ਹਾਂ,
ਪਰਤੇ ਤਾਂ ਫਲਾਂ ਦਾ ਕਹਿਣ ਆਏ।
ਹੂੰ,
ਮਤਲਬ ਕਿ ਐਂ ਹੀ ਆ ਵੀ ਬੰਦਾ ਕਹਿੰਦਾ ਵੀ ਆਪਣੇ ਆਪ ਦੇ ਵਿੱਚ ਹੀ ਇਹ ਮਹਿਕਾਂ ਮੇਰੀਆਂ ਲੈਣ ਆਏ, ਮਹਿਕਾਂ ਲੈ ਕੇ ਮੁੜੇ ਜਾਂ ਵਾਪਸ, ਪਰਤੇ ਤਾਂ ਫਲਾਂ ਦਾ ਕਹਿਣ ਆਏ।
ਹੂੰ, ਬਿਲਕੁਲ। ਹੂੰ, ਹਾਂ,
ਪਰਤੇ ਤਾਂ ਫਲਾਂ ਦਾ ਕਹਿਣ ਆਏ, ਪੱਕੇ ਜਾਂ ਫਲ ਫਲ ਖਾ ਕੇ ਮੇਰੇ ਹੇਠ ਬੈਠ ਸਮਾਂ ਬਿਤਾਉਣ ਆਏ।
ਹੂੰ ਹੂੰ,
ਅੰਤ ਪੱਤ ਨਾ ਫੁੱਲ ਨਾ ਫਲ ਰਹੇ, ਬਣ ਕੇ ਬੜੇ ਬੇ ਬੇਪਹਿਚਾਨ ਆਏ।
ਕਿਆ ਬਾਤ ਹੈ, ਕਿਆ ਬਾਤ ਹੈ।
ਫਿਰ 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 ਭੁੱਲ ਜਾਂਦਾ ਬੰਦਾ।
ਹਾਏ ਹਾਏ ਹਾਏ।
ਹਾਂਜੀ।
ਹਾਂ
ਕਰ ਲਾ, ਤੂੰ ਡਿਪੈਂਡ ਨਾ ਸਾਡੇ ਤੇ ਕਿਉਂਕਿ ਤੂੰ ਸਾਡੇ
ਅਤ ਪਤ ਅੰਤ ਪੱਤ ਨਾ ਫੁੱਲ ਨਾ ਫਲ ਰਹੇ, ਬਣ ਕੇ ਬੜੇ ਬੇਪਹਿਚਾਨ
ਹਾਂ,
ਹਿਸਾਬ ਨਹੀਂ ਹੈਗਾ। ਜੇ ਕੋਈ ਦੋ ਚਾਰ ਦਿਨ ਰੁਕਦਾ, ਉਹਨੂੰ ਰੋਕ ਤੂੰ ਉੱਧਰ
ਆਏ। ਮੇਰਾ ਸਭ ਕੁਝ ਛਕ ਜਾਣ ਵਾਲੇ ਅੱਜ ਮੈਨੂੰ ਆਪ ਵਢਾਉਣ ਆਏ।
ਹਾਏ ਰੱਬਾ।
ਇਹਦੇ ਪੈਸੇ ਦੇ ਵੀ ਮੇਰੇ ਮੁੰਡੇ ਦੇ ਪੈਸੇ ਉਹਦੇ ਪਾ ਉਹ ਹਜੇ ਦੋ ਚਾਰ ਦਿਨ ਰੁਕਦਾ ਸੀ ਜਾਂ ਜਾਂ
ਕਤਲ ਹੋਇਆ ਮੈਂ ਧਰਤ ਡਿੱਗਾ,
ਹੂੰ
ਮੰਨ ਲਓ ਤੈਨੂੰ ਮੈਂ ਉਹਦੇ ਵਿੱਚ ਜਿਹੜੇ ਆ ਉਦੋਂ ਬਾਅਦ ਦੇ ਵਿੱਚ
ਕਤਲ ਹੋਇਆ ਮੈਂ ਧਰਤ ਡਿੱਗਾ, ਮੇਰੀ ਅਰਥੀ ਨੂੰ ਮੋਢਾ ਦੇਣ ਆਏ।
ਹੂੰ,
ਪੈਸੇ ਉਹਨੂੰ ਫੜਾ ਦਿੰਦੇ
ਮੈਂ ਸੜਦੇ ਦੇ ਦੁਆਲੇ ਇਉਂ ਬੈਠੇ ਕਿ ਮੇਰੇ ਸਾਹਾਂ ਦਾ ਲੇਖਾ ਲੈਣ ਆਏ।
ਜਦੋਂ
ਕਿਆ ਬਾਤ, ਕਿਆ ਬਾਤ, ਕਿਆ ਬਾਤ ਹੈ।
ਮੇਰੇ ਕਿ ਮੇਰੇ ਸਾਹਾਂ ਦਾ ਲੇਖਾ ਲੈਣ ਆਏ, ਖੁਦ ਦੇ ਸਾਹਾਂ ਤੋਂ ਨੇ ਬੇਖਬਰ,
ਹੂੰ,
ਖੁਦ ਦੇ ਸਾਹਾਂ ਤੋਂ ਨੇ ਬੇਖਬਰ, ਤੋਬਾ ਮੁੜ ਇੱਥੇ ਜੇ ਕੋਈ ਰਹਿਣ ਆਏ।
ਵਾਹ ਵਾਹ।
ਤੋਬਾ ਮੁੜ ਇੱਥੇ ਜੇ ਕੋਈ ਰਹਿਣ ਆਏ, ਜਾਂਦੀ ਵਾਰੀ ਦੇ ਆਖਰੀ ਮੇਲਿਆਂ ਤੇ ਕੈਸੀ ਅਲਵਿਦਾ ਹੈ ਲੋਕੀ ਕਹਿਣ ਆਏ।
ਹੂੰ, ਕਿਆ ਬਾਤ, ਕਿਆ ਬਾਤ, ਕਿਆ ਬਾਤ, ਕਿਆ ਬਾਤ, ਕਿਆ ਬਾਤ,
ਤਾਂ ਤੂੰ
ਕੈਸੀ ਅਲਵਿਦਾ ਹੈ ਲੋਕੀ ਕਹਿਣ ਆਏ।
ਕਿਆ ਗੰਭੀਰਤਾ ਗੱਲ ਦੇ ਵਿੱਚ।
ਇਹ
ਸੱਚੀ ਸਹੁੰ ਲੱਗੇ, ਸੱਚੀ ਸਹੁੰ ਲੱਗੇ ਕਹਿੰਦੇ ਹੁੰਦੇ ਨਾ।
ਕਮ ਸੇ ਕਮ ਮੈਂ ਕਿਹਾ ਵੀ ਜੇ ਸਵੇਰੇ ਸੁੱਤਿਆ ਪਿਆ ਨੂੰ
ਹਾਂਜੀ,
ਹਾਏ ਹਾਏ ਹਾਏ।
ਰਾਤੀ ਮੈਂ ਕਿਹਾ ਬਾਰਾਂ ਵਜੇ
ਮਿਹਰਬਾਨੀ ਜੀ।
ਜੇ ਜੇ ਕੋਈ ਮਨੁੱਖ ਹੈਗਾ ਨਾ, ਉਹਨੂੰ ਆਪਣੇ ਮਨੁੱਖ ਹੋਣ ਦਾ ਸਬੂਤ ਦੇਣਾ ਪੈਣਾ ਇਹ ਕਵਿਤਾ ਸਮਝ ਕੇ।
ਹਾਂਜੀ, ਉਹ ਦੇਣਾ ਜੀ ਜੀ
ਹਾਂ,
ਤੈਨੂੰ ਨਹੀਂ ਕਹਿੰਦਾ ਵੀ ਮੈਂ ਪਹਿਲੋਂ
ਜੀ।
ਤੁਹਾਡੀ ਆਹ ਮੈਨੂੰ ਕਵਿਤਾ ਬੜੀ ਪਿਆਰੀ ਲੱਗਦੀ ਆ, ਅਖੇ ਤੂੰ ਰੁੱਖ ਬਣ ਜਾ, ਤੇ ਆਹ ਗਜ਼ਲ ਹਰ ਘਰ ਵਿੱਚ ਹੀ ਚੁੱਪ ਹੈ।
ਇਹਦੇ ਪੂਰੇ ਕਰਕੇ ਜਾਂ ਇਹਦੇ ਰੱਖ ਲਵਾਂ ਵੀ ਇਹਦੇ ਪਤਾ ਨਹੀਂ ਕਰ ਦੇਣਾ ਵਾ ਤੇ ਕਹਿ
ਆਹ ਲਓ ਤੁਸੀਂ ਇੱਦਾਂ ਰੱਖ ਲਓ ਸਿੱਧੇ ਭਾਵੇਂ। ਹਾਂ
ਜਦ ਹਵਾ ਨੇ ਮੈਨੂੰ ਕਿਹਾ ਤੂੰ ਰੁੱਖ ਬਣ ਜਾ।
ਤੂੰ ਕਹਿੰਦੀ ਜਦੋਂ ਕਹਿੰਦੇ ਆ।
ਹਾਂ।
ਜਦ ਹਵਾ ਨੇ ਮੈਨੂੰ ਕਿਹਾ ਤੂੰ ਰੁੱਖ ਬਣ ਜਾ ਮੇਰੇ ਵਾਸਤੇ, ਮੈਂ ਲਿਆਊਂ ਬਰਖਾ, ਮੈਂ ਲਿਆਊਂ ਬਰਖਾ ਤੇਰੇ ਵਾਸਤੇ।
ਹਾਂ, ਕਿਆ ਬਾਤ ਹੈ, ਕਿਆ ਬਾਤ ਹੈ। ਹਾਂ।
ਉਸ ਕਿਹਾ, ਮੈਂ ਬਣ ਗਿਆ ਰੁੱਖ।
ਹੂੰ।
ਹਵਾ ਜਦ ਵੀ ਵਗਿਆ ਕਰੇ, ਦਿਆ ਕਰੇ ਮੈਨੂੰ ਮਿੱਠੇ ਝੋਂਕੇ।
ਹੂੰ।
ਅਕਸਰ ਹੀ ਮੈਂ ਭੁੱਲ ਜਾਇਆ ਕਰਾਂ,
ਆਹਾ ਹਾ।
ਅਕਸਰ ਹੀ ਮੈਂ ਭੁੱਲ ਜਾਇਆ ਕਰਾਂ, ਅਸਲ ਵਿੱਚ ਹਵਾ ਝੱਖੜ ਦਾ ਹੀ ਬਦਲਿਆ ਹੋਇਆ ਰੂਪ ਹੈ।
ਹੂੰ। ਅੱਛਾ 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 ਅੱਛਾ।
ਅਸਲ ਵਿੱਚ ਹਵਾ ਝੱਖੜ ਦਾ ਹੀ ਬਦਲਿਆ ਹੋਇਆ ਰੂਪ ਹੈ। ਹਵਾ ਮੈਨੂੰ ਕਿਹਾ ਕਰੇ ਤੂੰ ਕਮਲਾਇਆ ਨਾ ਕਰ।
ਹਾਂ।
ਹਵਾ ਮੈਨੂੰ ਕਿਹਾ ਕਰੇ ਤੂੰ ਕਮਲਾਇਆ ਨਾ ਕਰ, ਮੈਨੂੰ ਚੰਗਾ ਨਹੀਂ ਲੱਗਦਾ ਤੂੰ ਮੌਲਿਆ ਕਰ।
ਹਾਂ।
ਮੈਨੂੰ ਚੰਗਾ ਨਹੀਂ ਲੱਗਦਾ ਤੂੰ ਮੌਲਿਆ ਕਰ,
ਹਾਂ ਹਾਂ।
ਮੈਨੂੰ ਬੜਾ ਚੰਗਾ ਲੱਗਦਾ ਹੈ ਤੂੰ ਸਦਾ ਮੌਲਿਆ ਕਰ, ਮੈਨੂੰ ਬੜਾ ਚੰਗਾ ਲੱਗਦਾ ਹੈ। ਉਹ ਦੇਖ ਨਦੀ,
ਹੂੰ।
ਉਹ ਦੇਖ ਨਦੀ ਹੈ ਨੱਚਦੀ, ਕਿਵੇਂ ਹੈ ਉੱਚੀ ਉੱਚੀ ਹੱਸਦੀ। ਉਹ ਦੇਖ ਦਰਿਆ ਗੀਤ ਗਾ ਰਿਹਾ, ਸਤਰੰਗੀ ਪੀਂਘ ਨੂੰ ਬੁਲਾ ਰਿਹਾ।
ਕਿਆ ਬਾਤ ਹੈ ਯਾਰ। ਹੂੰ।
ਤੇ ਦੇਖ ਉਹ ਰਿਸ਼ਮਾਂ, ਤੇ ਦੇਖ ਉਹ ਰਿਸ਼ਮਾਂ ਕਿੰਜ ਨਜ਼ਾਰੇ ਪਈਆਂ ਲੁੱਟਦੀਆਂ।
ਕਿਆ ਬਾਤ, ਕਿਆ ਬਾਤ।
ਦੱਸ ਤੇਰੀਆਂ ਕਰੂੰਬਲਾਂ ਕਿਉਂ ਨਹੀਂ ਫੁੱਟਦੀਆਂ?
ਕਿਉਂ ਨਹੀਂ ਫੁੱਟਦੀਆਂ?
ਦੱਸ ਤੇਰੀਆਂ ਕਰੂੰਬਲਾਂ ਕਿਉਂ ਨਹੀਂ ਫੁੱਟਦੀਆਂ?
ਹੂੰ। ਆਹ ਪ੍ਰਕਿਰਤੀ ਤੇ ਜਿਉਂਦੀ ਪਈ ਆ, ਤੈਨੂੰ ਕੀ ਹੋ ਗਿਆ?
ਹਾਂ ਤੇ ਹਾਂਜੀ ਹਾਂਜੀ।
ਤੂੰ ਕਦੋਂ ਹੋ ਗਿਆ? ਆਏ ਹਾਏ ਹਾਏ ਹਾਏ। ਹਾਂ। ਆ ਗਜ਼ਲ ਦਾ ਰੰਗ ਵੀ ਦਿਓ ਤੈਨੂੰ।
ਆਹਾ ਹਾਂਜੀ। ਹਰ ਘਰ ਵਿੱਚ ਚੁੱਪ ਹੈ,
ਹੂੰ।
ਹਰ ਘਰ ਵਿੱਚ ਹੀ ਚੁੱਪ ਹੈ, ਪੈ ਖੁੱਲ੍ਹੇ ਬੂਹੇ ਬਾਰੀਆਂ।
ਹੂੰ।
ਬਸ਼ਿੰਦੇ ਇਸ ਨਗਰ ਦੇ ਕਰ ਗਏ ਕਿੱਧਰ ਤਿਆਰੀਆਂ।
ਕਿਆ ਬਾਤ, ਕਿਆ ਪ੍ਰਵਾਸ ਹੋ ਗਿਆ ਸਾਰਾ ਕੁਝ ਹੀ।
ਹਾਂਜੀ।
ਹਾਂ।
ਰੁੱਖ ਵੀ ਬੜੇ ਉਦਾਸ ਨੇ ਇੱਕ ਦੂਜੇ ਵੱਲ ਦੇਖਦੇ, ਛਾਵਾਂ ਸਾਡੀਆਂ ਗੂੜ੍ਹੀਆਂ ਕਿਉਂ ਧੁੱਪਾਂ ਹੱਥੋਂ ਹਾਰੀਆਂ।
ਕਿਆ ਬਾਤ। ਹਾਂ।
ਨਿੱਕੇ ਨਿੱਕੇ ਬਾਲ ਸਨ ਜੋ ਰੋਕਿਆਂ ਕਦੇ ਨਹੀਂ ਰੁਕਦੇ,
ਬਿਲਕੁਲ।
ਅੱਜ ਕਿਉਂ ਨਹੀਂ ਗਲੀਆਂ ਵਿੱਚ ਮਾਰਦੇ ਕਿਲਕਾਰੀਆਂ।
ਹੂੰ।
ਕਿਸ ਬਲਬੂਤੇ ਤੇ ਦੋਸਤਾ ਤੂੰ ਸਿਰ ਤੇ ਚੁੱਕੀ ਜਾ,
ਹੂੰ।
ਕਿਸ ਬਲਬੂਤੇ ਤੇ ਦੋਸਤਾ ਤੂੰ ਸਿਰ ਤੇ ਚੁੱਕੀ ਫਿਰ ਰਿਹਾ, ਪੀੜਾਂ ਦਿਲ ਦੇ ਵਿੱਤ ਤੋਂ ਕਈ ਗੁਣਾ ਸੀ ਭਾਰੀਆਂ।
ਓ ਹੋ ਹੋ ਹੋ। ਹੂੰ।
ਦੂਰੋਂ ਉੱਡੇ ਨਾਲ ਲਿਆਏ ਝੱਖੜਾਂ ਮਾਰਿਆ ਆਲ੍ਹਣਾ,
ਹੂੰ।
ਉਸ ਵਿੱਚ ਪਲਦੇ ਬੋਟ ਨੂੰ ਫੇਰ ਕਾਵਾਂ ਚੁੰਝਾਂ ਮਾਰੀਆਂ।
ਹਾਂ।
ਕਦੀ ਸੂਹੇ ਲਾਲ ਫੁੱਲ ਸਨ, ਅੱਜ ਹੋ ਗਏ ਕਾਲੇ ਸ਼ਾਹ ਕਿਵੇਂ, ਪਾਣੀ ਥਾਵੇਂ ਤੇਲ ਨਾਲ ਭਰ ਗਈਆਂ ਸਭ ਕਿਆਰੀਆਂ।
ਹੂੰ। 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 ਵਾਹ ਜੀ ਵਾਹ, ਵਾਹ।
ਪਾਣੀ ਦੀ ਥਾਵੇਂ ਤੇਲ ਨਾਲ ਭਰ ਗਈਆਂ ਸਭ ਕਿਆਰੀਆਂ।
ਭਰ ਗਈਆਂ ਸਭ ਕਿਆਰੀਆਂ।
ਸੋ ਇਹ ਕਵਿਤਾ ਜਿਵੇਂ ਆਉਂਦੀ ਆ ਅਤੇ ਇਹ ਆਪਣਾ ਰੂਪ ਲੈ ਕੇ ਆਉਂਦੀ ਹੈ ਅਤੇ ਤੁਹਾਡੇ ਵਿੱਚ ਦੀ ਕਸ਼ੀਦ ਹੋ ਕੇ ਸਰੋਤਿਆਂ ਤੱਕ ਪਹੁੰਚ ਜਾਂਦੀ ਹੈ।
ਹਾਂ, ਲੈ ਕੇ ਆਉਂਦੀ ਹੈ ਆਪਣਾ ਰੂਪ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਜੀ ਜੀ
ਉਹ ਕਵਿਤਾ ਆਪਣੀ ਲੱਗਣ ਲੱਗ ਪੈਂਦੀ ਹੈ ਬੰਦਾ ਧਿਆਨ ਨਾਲ ਸੁਣਦੇ ਨਾ। ਉਹ ਮੈਂ ਅਕਸਰ ਆਖਦਾ ਹੁੰਦਾ ਕਿ ਇਹ ਸੰਸਾਰ ਦੇ ਵਿੱਚ ਜਿਹਨੂੰ ਨਾ ਕਵਿਤਾ ਨਹੀਂ ਸਮਝ ਲੱਗੀ, ਉਹ ਧਰਤੀ ਤੇ ਨਹੀਂ ਆਇਆ, ਹਨਾ।
ਜੀ ਨਹੀਂ ਆ ਜੀ
ਜਿਹਦੀ ਕਵਿਤਾ ਸਮਝ ਲੱਗੀ ਆ, ਉਹਦੀ ਸੰਵੇਦਨਸ਼ੀਲਤਾ ਬਣ ਗਈ ਆ।
ਜੀ ਜੀ
ਉਹ ਜਿਹੜੀ ਸੰਵੇਦਨਸ਼ੀਲਤਾ ਹੈਗੀ ਆ, ਉਹ ਉਹੀ ਤੇ ਜ਼ਿੰਦਗੀ ਦਾ ਸਰਨਾਮਾ ਬਣਦੀ ਆ।
ਜ਼ਿੰਦਗੀ ਦਾ ਸਫ਼ਰ।
ਠੀਕ ਹੈ ਨਾ ਜੀ?
ਜੀ
ਅਸੀਂ ਇਨਸਾਨ ਤਾਂ ਹੀ ਕਹਿੰਦੇ ਆ ਕਿ ਉਹਦੇ ਇਨਸਾਨੀਅਤ ਤਾਂ ਹੀ ਜਾਗਣੀ ਆ ਜਿਹਨੂੰ ਕਵਿਤਾ ਸਮਝ ਲੱਗੀ ਆ।
ਬਿਲਕੁਲ
ਸਤਿਗੁਰ ਨੇ ਗੁਰਬਾਣੀ ਨੂੰ ਤਾਂ ਹੀ ਤੇ ਰੂਪ ਦਿੱਤਾ ਵੀ ਇਹ ਕਵਿਤਾ ਸਮਝ ਲੱਗੇ ਤੁਸੀਂ ਗਾ ਕੇ ਰਾਗਾਂ ਦੇ ਵਿੱਚ।
ਜੀ ਬਿਲਕੁਲ ਜੀ
ਤੇ ਜਦੋਂ ਅਸੀਂ ਰਾਗ 'ਚ ਗੁਰਬਾਣੀ ਗਾਉਂਦੇ ਹਾਂ, ਸਾਡੇ ਨਾ ਰੋਮ ਰੋਮ ਦੇ ਵਿੱਚ ਉਹ ਵੱਸਦੀ ਹੈਗੀ ਆ ਤੇ ਸਾਨੂੰ ਇੱਕ ਸੁਨੇਹਾ ਵੀ ਦਿੰਦੀ ਆ, ਸਾਨੂੰ ਮਾਰਗਦਰਸ਼ਨ ਵੀ ਦਿੰਦੀ ਆ।
ਬਿਲਕੁਲ ਬਿਲਕੁਲ। ਸਾਨੂੰ ਤਾਂ ਬਚਪਨ 'ਚ ਹੀ ਸਾਨੂੰ ਤਾਂ ਬਚਪਨ 'ਚ ਹੀ ਮਿਲ ਜਾਂਦੀ ਇਹ 'ਚ ਨਾ।
ਹਾਂ, ਬਚਪਨ 'ਚ ਹੀ ਮਿਲ ਜਾਂਦੀ ਆ।
ਜੀ ਹਾਂਜੀ ਜੀ
ਸਾਡੇ ਕਿੰਨੇ ਭਾਗ ਚੰਗੇ ਆ। ਤੇ ਜੇ ਉਹਨਾਂ ਨਾਲ ਉਸ ਕਵਿਤਾ ਨਾਲ ਮਹਾਕਾਵਿ ਨਾਲ ਰਹਿੰਦੇ ਹੋਏ ਜਦੋਂ ਤੁਸੀਂ ਇਹ ਆਸ-ਪਾਸ ਦਾ ਅਹਿਸਾਸ ਕਰਦੇ ਹੋ ਤਾਂ ਜ਼ਿੰਦਗੀ ਫਿਰ ਜ਼ਿੰਦਾਬਾਦ ਤੇ ਹੋਣੀ ਆ, ਹਨਾ।
ਜੀ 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 ਬਿਲਕੁਲ ਬਿਲਕੁਲ।
ਤੇ ਸੋ ਪੱਤੜ ਸਾਹਿਬ, ਮੈਂ ਦੇਖਦਾ ਕਿ ਤੁਸੀਂ ਅੱਜ ਨਾ ਬਾ ਕਮਾਲ ਆ, ਤੁਸੀਂ ਅੱਜ ਸਾਡੇ ਵਿਹੜੇ ਆਏ ਹੋ ਤੇ ਉਹ ਕਿੱਥੇ ਮੌਂਟਰੀਅਲ ਤੋਂ ਚੱਲ ਕੇ ਤੁਹਾਡੇ ਸਰ, ਮੈਂ ਨਾ ਸਾਜਨ ਤੁਹਾਡੀਆਂ ਗੱਲਾਂ ਉਹ ਕਰਦਾ, ਮੈਂ ਸਾਜਨ ਮਿਲਾ ਦੇ ਯਾਰ, ਹਨਾ।
ਮਿਹਰਬਾਨੀ ਜੀ, ਮਿਹਰਬਾਨੀ। ਅੱਛਾ ਹਾਂ, ਮੇਰਾ ਪਿਆਰ, ਮੇਰਾ ਬਹੁਤ ਸਾਜਨ ਹੋਣਾ ਨਾਲ ਬਹੁਤ ਪਿਆਰ ਹੈ।
ਤੇ ਚੰਗੇ ਬੰਦਿਆਂ ਨੂੰ ਹਾਂ
ਅਸਲ 'ਚ ਉਹਨਾਂ ਦੀ ਕਵਿਤਾ ਦੇ ਅਤੇ ਗਜ਼ਲ ਦੇ ਨਾਲ ਹੀ ਪਿਆਰ ਕਰਕੇ ਉਹਨਾਂ ਨਾਲ ਪਿਆਰ ਹੈ।
ਬਲ ਬਲ ਗੱਲ ਆਈ ਤਾਂ ਅਸੀਂ ਉਹਦੀ ਇੱਕ ਪ੍ਰਵਾਸ ਦੇ ਪੰਛੀ ਇਕੱਠੇ ਬੈਠਦੇ ਆ, ਕਾਵਾਂ ਕੋ ਕਾਵਾਂ ਨੇ ਬਹਿਣਾ, ਹੰਸਾਂ ਕੋ ਹੰਸ ਨੇ ਬਹਿਣਾ।
ਹਾਂ ਹਾਂਜੀ ਜੀ ਜੀ ਜੀ
ਤੇ ਕਦੀ ਵੀ ਦੇਖਿਆ ਹੰਸਾਂ ਕੋ ਕਾਂ ਬੈਠੇ?
ਹਾਂ ਬਿਲਕੁਲ ਸਹੀ ਗੱਲ, ਨਹੀਂ ਬਹਿੰਦੇ।
ਨਹੀਂ ਬਹਿੰਦੇ, ਹੰਸਾਂ ਕੋ ਹੰਸ ਬੈਠਦੇ ਹੈਗੇ ਆ।
ਹਾਂਜੀ ਹਾਂਜੀ
ਤੇ ਜਦੋਂ ਆਪਣੀ ਇੱਕ ਪ੍ਰਵਾਜ਼ ਇੱਕ ਆ, ਸੋਚ ਇੱਕ ਹੈਗੀ ਆ, ਜ਼ਮੀਨ ਇੱਕ ਹੈਗੀ ਆ, ਤੇ ਇੱਕ ਜ਼ਮੀਨ ਤੇ ਬੈਠ, ਉਸੇ ਜ਼ਮੀਨ ਤੇ ਤੁਸੀਂ ਸੋਚਦੇ ਹੋ, ਉਸੇ ਜ਼ਮੀਨ ਤੇ ਬੈਠ ਕੇ ਮੈਂ ਸੋਚਦਾ, ਤੇ ਫਿਰ ਜ਼ਿੰਦਗੀ ਜ਼ਿੰਦਾਬਾਦ ਹੈਗੀ ਆ।
ਹਾਂਜੀ ਜੀ ਜਿੰਦਾਬਾਦ ਜਿੰਦਾਬਾਦ
ਤੇ ਸੋ ਮੈਂ ਤੁਹਾਨੂੰ ਇਹ ਸਮਾਂ ਦੇ ਉੱਤੇ ਮੈਂ ਆਪਣੇ ਸਰੋਤਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਹਰ ਵਾਰ, ਮੈਨੂੰ ਲੱਗਦਾ ਕਿ ਤੁਹਾਨੂੰ ਸਾਡੇ ਬਹੁਤ ਹੀ ਪਿਆਰੇ ਸ਼ਾਇਰ ਸਰਦਾਰ ਹਰਜਿੰਦਰ ਸਿੰਘ ਜੀ ਪੱਤੜ ਸਾਹਿਬ ਬਹੁਤ ਬਹੁਤ ਜਲਦ ਇੱਕ ਹੋਰ ਕਾਵਿ ਸੰਗ੍ਰਹਿ ਮਿਲਾਪ ਨੂੰ ਲੈ ਕੇ ਸਾਡੇ ਸਾਹਮਣੇ ਆਉਣਗੇ। ਫਿਰ ਜਿੱਦਾਂ ਮਿਲਾਪ ਤੁਹਾਡਾ ਪ੍ਰਕਾਸ਼ਿਤ ਹੋਇਆ ਨਾ, ਅਸੀਂ ਫਿਰ ਇੱਥੇ ਰਿਲੀਜ਼ ਕਰਾਂਗੇ, ਠੀਕ ਆ ਨਹੀਂ?
ਜੀ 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 ਜ਼ਰੂਰ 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 ਜੀ।
ਤੇ ਇੱਕ ਵਾਰਤਕ ਦੀ ਵੀ ਇਹਨਾਂ ਦੀ ਸੰਗ੍ਰਹਿ ਆ ਰਿਹਾ ਹੈਗਾ, ਅਣਮਿੱਥਿਆ ਸਫ਼ਰ।
ਅਣਮਿੱਥਿਆ ਸਫ਼ਰ।
ਉਹ ਤੁਰੇ ਪੈਂਡਿਆਂ ਤੁਰੇ ਸੀਗੇ, ਹੁਣ ਸਫ਼ਰ ਵੀ ਅਣਮਿੱਥਿਆ ਵਾ, ਕਿਤੇ ਮੰਜ਼ਿਲ ਨਹੀਂ ਹੁੰਦੀ।
ਜੀ
ਜਿਹਨੂੰ ਮੰਜ਼ਿਲ ਮਿਲ ਗਈ ਨਾ, ਉਹ ਰੁਕ ਜਾਂਦਾ ਹੈਗਾ, ਠਹਿਰ ਜਾਂਦਾ ਹੈਗਾ।
ਹਾਂਜੀ
ਇਹ ਸਫ਼ਰ ਤਾਂ ਹੀ ਚੱਲਣਾ ਜੇ ਅਸੀਂ ਅਣਮਿੱਥਿਆ ਸਫ਼ਰਾਂ ਨੂੰ ਚੱਲ ਪਵਾਂਗੇ, ਤੇ ਉਹ ਫਿਰ ਮਿਲਾਪ ਜਿਹੜਾ ਹੈਗਾ, ਵਸਲ ਜਿਹੜਾ ਹੈਗਾ, ਉਹ ਵੀ ਜ਼ਿੰਦਾਬਾਦ ਹੋਊਗਾ।
ਜੀ ਹਾਂਜੀ ਜਿੰਦਾਬਾਦ ਬਿਲਕੁਲ
ਅੱਜ ਜਿਹੜੀ ਪਹਿਲੀ ਜਿਹੜੀ ਇਹਨਾਂ ਦਾ ਕਾਵਿ ਸੰਗ੍ਰਹਿ ਪੈਂਡਾ, ਇਸ ਪੈਂਡੇ ਚੱਲੇ ਅਣਮਿੱਥੇ ਸਫ਼ਰ ਤੱਕ ਪਹੁੰਚਣਗੇ, ਤੇ ਵਿੱਚ ਕਦੇ ਕਦੇ ਮਿਲਾਪ ਦੀ ਝਲਕ ਵੀ ਪੈਂਦੀ ਆ।
ਜੀ ਬਿਲਕੁਲ।
ਹਾਂਜੀ। ਤੇ ਫਿਰ ਮੈਂ ਕਹਿੰਦਾ ਕਿ ਤੁਸੀਂ ਸਾਨੂੰ ਕਮੈਂਟ ਦੇਣਾ, ਤੁਹਾਡੇ ਜਿਹੜੇ ਕਮੈਂਟ ਆ ਉਹ ਸਾਨੂੰ ਹੌਸਲਾ ਦਿੰਦੇ ਆ। ਅਸੀਂ ਹੌਸਲੇ ਨਾਲ ਇੱਕ ਹੋਰ ਚੰਗੀ ਸ਼ਖਸੀਅਤ ਨੂੰ, ਇੱਕ ਚੰਗੇ ਉਸ ਮਨੁੱਖ ਨੂੰ ਜਿਹਨੇ ਮਨੁੱਖਤਾ ਦਾ ਪ੍ਰਸਾਰ ਕੀਤਾ, ਜਿਹਨੇ ਮਾਨਵਤਾ ਲਈ ਕੰਮ ਕੀਤਾ ਹੈਗਾ, ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਪੱਤਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਰੋਸ਼ਨ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty-four ਤੇ ਕਲਿੱਕ ਕਰੋ ਬੈਲ ਆਈਕਨ ਤੇ।